ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਕਿਸਾਨ ਨੇਤਾ raminder singh patiala ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਤੇ ਹਰਿਆਣਾ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਪਾਣੀਆਂ ਨੂੰ ਲੈ ਕੇ ਰੇੜਕਾ ਚੱਲਿਆ ਜਾ ਰਿਹਾ। ਪਾਣੀਆਂ ਦੇ ਮੁੱਦੇ ਨੂੰ ਲੈ ਕੇ ਸਿਆਸਤ ਹੋ ਰਹੀ ਹੈ। ਇਹਦਾ ਹੱਲ ਕੀ ਹੋ ਸਕਦਾ ਹੈ? ਪੰਜਾਬ ਦੇ ਕਿਸਾਨਾਂ ਨੂੰ ਵੀ ਤੇ ਪੰਜਾਬ ਦੇ ਲੋਕਾਂ ਨੂੰ, ਹਰਿਆਣੇ ਦੇ ਲੋਕਾਂ ਨੂੰ, ਦੋਨਾਂ ਸੂਬਿਆਂ ਦੇ ਲੋਕਾਂ ਨੂੰ ਪਾਣੀ ਦੀ ਬਰਾਬਰ ਲੋੜ ਹੈ। ਹਕੀਕਤ ਕੀ ਹੈ? ਪੰਜਾਬ ਨੂੰ ਜਿਹੜਾ ਮਿਲ ਰਿਹਾ ਪਾਣੀ ਆ, ਉਹਨੂੰ ਵੀ ਖੋਹਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਇਹਦੇ ਖਿਲਾਫ ਪੰਜਾਬ ਦੇ ਵਿੱਚ ਇੱਕ ਮਾਹੌਲ ਵੀ ਹੈ ਤੇ ਅੱਜ ਕਿਰਤੀ ਕਿਸਾਨ ਯੂਨੀਅਨ ਦੀ ਇੱਕ ਮੀਟਿੰਗ ਵੀ ਹੋਈ ਹੈ। ਉਸ ਮੀਟਿੰਗ ਦੇ ਵਿੱਚ ਵੀ ਇਸ ਮਾਮਲੇ ਦੇ ਉੱਪਰ ਇਹਨਾਂ ਨੇ ਡਿਸਕਸ ਕੀਤਾ ਵੀ ਇਹਦੇ ਤੇ ਕੀ ਗੱਲ ਹੋ ਸਕਦੀ ਹੈ, ਅੱਗੇ ਕਿਵੇਂ ਚੱਲਿਆ ਜਾ ਸਕਦਾ ਹੈ, ਪੰਜਾਬ ਦੇ ਪਾਣੀ ਕਿਵੇਂ ਬਚਾਏ ਜਾ ਸਕਦੇ ਆ। ਰਮਿੰਦਰ ਜੀ, ਕੀ ਕਹਿਣਾ ਤੁਹਾਡਾ, ਕੀ ਜਿਹੜਾ ਸੰਕਟ ਹੈ ਇਹਨੂੰ ਕਿਵੇਂ ਹੱਲ ਕੀਤਾ ਜਾ ਸਕਦਾ? ਇਹਦੇ ਤੇ ਸਿਆਸਤ ਜ਼ਿਆਦਾ ਹੋ ਰਹੀ ਹੈ ਤੇ ਹੱਲ ਵਾਲੇ ਪਾਸੇ ਗੱਲ ਘੱਟ ਹੋ ਰਹੀ ਹੈ।
ਜੰਮੂ ਸਾਹਿਬ, ਬਿਨਾਂ ਸ਼ੱਕ ਇਹ ਗੱਲ ਠੀਕ ਹੈ ਕਿ ਇਹ ਮੁੱਦਾ ਇੱਕ ਐਸਾ ਮੁੱਦਾ ਹੈ ਜਿਹੜਾ ਲੰਮੇ ਸਮੇਂ ਤੋਂ ਸੂਬਿਆਂ 'ਚ ਸਿਆਸੀ ਪਾਰਟੀਆਂ ਲਈ ਜਿਹੜਾ ਰੋਟੀਆਂ ਸੇਕਣ ਦਾ ਇੱਕ ਸਾਧਨ ਹੈ ਜਿਹੜਾ ਉਹ ਬਣਿਆ ਰਿਹਾ। ਪੰਜਾਬ ਦੇ ਸਿਆਸਤਦਾਨਾਂ ਨੇ ਜਿਹੜੀ ਵੀ ਕੋਈ ਪਾਰਟੀ ਸੱਤਾਰੂੜ ਹੋਈ, ਉਸ ਨੇ ਇਸ ਮੁੱਦਿਆਂ ਦੇ ਲਈ ਜਿਸ ਢੰਗ ਨਾਲ ਡਟਵੀਂ ਪੈਰਵਾਈ ਕਰਨ ਦੀ ਲੋੜ ਸੀ ਔਰ ਪੰਜਾਬ ਦੇ ਹੱਕ 'ਚ ਸਟੈਂਡ ਲੈਣ ਦੀ ਲੋੜ ਸੀ, ਉਹ ਉਸ ਢੰਗ ਨਾਲ ਨਹੀਂ ਲਏ ਗਏ। ਸਿੱਟਾ ਇਹ ਮੁੱਦਾ ਅੱਜ ਤੱਕ ਲਟਕਦਾ ਆਉਂਦਾ ਔਰ ਹਰ ਕੋਈ ਪਾਣੀਆਂ ਦਾ ਰਾਖਾ ਬਣਨ ਲਈ ਜਿਹੜਾ ਉਹ ਅਕਸਰ ਹੋ ਜਾਂਦਾ। ਕਦੇ ਅਮਰਿੰਦਰ ਸਿੰਘ ਪਾਣੀਆਂ ਦੇ ਰਾਖੇ ਬਣੇ ਸੀ, ਅੱਜ ਕੱਲ੍ਹ ਭਗਵੰਤ ਮਾਨ ਹੋਣਾਂ ਨੇ ਇਹ ਜਿਹੜਾ ਗੁਰਜ ਹੈ ਉਹ ਫੜੀ ਹੋਈ ਹੈ। ਪਰ ਜਦੋਂ ਕਿ ਪਾਣੀ ਹੈ ਜਿਹੜਾ ਲੁਟਾਇਆ ਜਾ ਰਿਹਾ, ਦਰਿਆਈ ਪਾਣੀ ਹੈ, ਉਸ ਦਰਿਆਈ ਪਾਣੀ ਚੋਂ ਜਿਹੜਾ ਪੰਜਾਬ ਆਪਣਾ ਜਿਹੜਾ ਉਹਦਾ ਅਲੋਟਡ ਕੋਟਾ ਆ, ਬਾਕੀ ਗੱਲਾਂ ਛੱਡ ਵੀ ਲਈਏ ਤਾਂ ਉਸ ਅਲੋਟਡ ਕੋਟੇ ਦੇ ਵਿੱਚੋਂ ਵੀ ਪੰਜਾਬ ਦਾ ਜਿਹੜਾ ਹੱਕ ਹੈ ਉਹ ਖੋਹਿਆ ਜਾ ਰਿਹਾ। ਭਗਵੰਤ ਮਾਨ ਹੋਣੀ 4500 ਕਿਊਸਕ ਲਈ ਤਾਂ ਲੜ ਰਹੇ ਨੇ, ਪਰ 4000 ਕਿਊਸਕ ਆਲਰੇਡੀ ਲੁਟਾ ਚੁੱਕੇ ਨੇ। ਔਰ ਇਸ ਸਾਰੇ ਮਾਮਲੇ 'ਚ 4500 ਕਿਊਸਕ ਦੀ ਲੜਾਈ ਲੜਦੇ ਹੋਏ ਆਪਣੀ ਸਾਰੀ ਅਸਫਲਤਾ, ਆਪਣੀ ਸਾਰੀ ਅਣਗਹਿਲੀ ਜਿਹੜੀ ਉਹ ਢੱਕਣ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਹੈ।
ਰਮਿੰਦਰ ਜੀ, ਇੱਕ ਗੱਲ ਮੈਂ 3 ਸਾਲ ਤੱਕ ਤਾਂ ਇਹ ਪਾਣੀ ਦਿੰਦੇ ਰਹੇ ਵੀ, ਜਿਹੜਾ ਹਰਿਆਣੇ ਨੂੰ ਹੁਣ ਜਿਹਦੇ ਤੋਂ ਰੇੜਕਾ ਪਿਆ,
ਜਿਹਦੇ ਤੋਂ ਰੇੜਕਾ ਪਿਆ ਉਹ ਦਿੰਦੇ ਰਹੇ ਨੇ। ਇਹੀ ਸਵਾਲ ਹੈ ਕਿ 4000 ਕਿਊਸਕ ਪਾਣੀ ਤੁਸੀਂ ਜਿਹੜਾ ਉਹ ਇਸ ਵਾਰ ਵੀ ਦਿੱਤਾ ਆ, ਮਾਨਵੀ ਆਧਾਰ ਕਹਿ ਕੇ ਦਿੱਤਾ, ਕੀ ਪੰਜਾਬ ਦੇ ਕੋਟੇ 'ਚ ਕੀ ਇਹ ਪਾਣੀ ਵਾਪਸ ਆਏਗਾ? ਭਗਵੰਤ ਮਾਨ ਨੂੰ ਇਹ ਸਵਾਲ ਹੋਣਾ ਚਾਹੀਦਾ ਕਿ ਵੀ ਇਹ ਪਾਣੀ ਕਿਸ ਬਿਨਾਹ ਤੇ ਦੇ ਦਿੱਤਾ ਤੁਸੀਂ, ਇਹ ਚੀਜ਼ ਲੁਕੋਈ ਕਿਉਂ? 2 ਸਾਲ ਤੁਸੀਂ ਪੰਜਾਬ ਦੇ ਲੋਕਾਂ ਤੋਂ ਲੁਕੋ ਕੇ ਰੱਖੀ ਹੈ।
3 ਸਾਲ,
3 ਸਾਲ, ਦੋ ਮਤਲਬ ਪਿਛਲੇ 2 ਸਾਲਾਂ ਦਾ ਜੋ ਉਹ ਆਪਣੇ ਮੂੰਹੋਂ ਕਹਿੰਦੇ ਨੇ ਕਿ ਇਹ ਚੀਜ਼ ਲੁਕੋ ਕੇ ਰੱਖੀ ਹੈ। ਮੈਂ ਇਹ ਸਵਾਲ ਕਰਨਾ ਚਾਹੁੰਦਾ ਕਿ ਮੇਰੇ ਕੋਲੇ 22 ਮਈ 2019 ਦੀ ਮਨੋਹਰ ਲਾਲ ਖੱਟੜ ਜਿਹੜੇ ਉਦੋਂ ਹਰਿਆਣੇ ਦੇ ਮੁੱਖ ਮੰਤਰੀ ਸੀ, ਉਹਨਾਂ ਦੀ ਇੱਕ ਪ੍ਰੈਸ ਕਾਨਫਰੰਸ ਦਾ ਹਵਾਲਾ ਹੈ, ਟਾਈਮਜ਼ ਆਫ ਇੰਡੀਆ 'ਚੋਂ ਛਪੀ ਸੀ। ਇਸੇ ਤਰ੍ਹਾਂ ਦਾ ਉਦੋਂ ਦਿੱਲੀ 'ਚ ਪਾਣੀ ਦਾ ਸੰਕਟ ਸੀ। ਦਿੱਲੀ ਨੂੰ ਜਿਹੜਾ ਅਲੋਟਡ ਹੈ ਜਮਨਾ 'ਚੋਂ ਪਾਣੀ ਮਿਲੀਅਨ ਗੈਲਨ ਪਰ ਡੇ, ਜਿਹੜਾ ਹਰ ਦਿਨ 'ਚ ਲਗਭਗ 720 ਮਿਲੀਅਨ ਗੈਲਨ ਪਾਣੀ ਹੈ ਜਿਹੜਾ ਉਹ ਅਲਾਟ ਕੀਤਾ ਹੋਇਆ। ਦਿੱਲੀ ਨੂੰ ਉਦੋਂ 1039 ਮਿਲੀਅਨ ਗੈਲਨ ਦੀ ਲੋੜ ਸੀ ਪਰ ਡੇ, 320 ਵੱਧ ਪਾਣੀ ਚਾਹੀਦਾ ਸੀ ਉਹਨੂੰ ਮਿਲੀਅਨ ਗੈਲਨ। ਇਸ ਲਈ ਉਹਨਾਂ ਨੇ ਹਰਿਆਣੇ ਤੋਂ ਇਹ ਮੰਗਿਆ, ਹਰਿਆਣੇ ਨੇ ਜਵਾਬ ਦਿੱਤਾ, ਮਾਮਲਾ ਸੁਪਰੀਮ ਕੋਰਟ 'ਚ ਗਿਆ। ਸੁਪਰੀਮ ਕੋਰਟ ਦੀ ਡਾਇਰੈਕਸ਼ਨ ਹੋਈ ਕਿ ਵੀ ਇਹ ਕੀਮਤ ਦੇ ਕੇ ਦਿੱਲੀ ਲੈ ਸਕਦੀ ਹੈ। ਹਰਿਆਣੇ ਨੇ ਉਸ ਪਾਣੀ ਦੀ 120 ਕਰੋੜ ਰੁਪਈਆ ਕੀਮਤ ਵਸੂਲੀ ਸੀ। ਹੁਣ ਵੀ ਨਾਇਬ ਸਿੰਘ ਸੈਣੀ ਹੋਣੀ ਮਾਨਵੀ ਆਧਾਰ ਤੇ ਪਾਣੀ ਮੰਗਦੇ ਨੇ ਔਰ ਮੁੱਖ ਮੰਤਰੀ ਨੇ 4000 ਕਿਊਸਕ ਦਿੱਤਾ ਆ। ਕੀ ਕੀਮਤ ਵਸੂਲੀ ਹੈ ਮੁੱਖ ਮੰਤਰੀ ਨੇ ਇਸ ਦੀ? ਸਾਡਾ ਕੋਟਾ ਵੱਢ ਕੇ ਉਹਨਾਂ ਨੂੰ ਦੇ ਦਿੱਤਾ, ਇਹਦੇ ਕੋਈ ਕੀਮਤ ਵਸੂਲੀ ਜਾਂ ਨਹੀਂ ਵਸੂਲੀ, ਇਹ ਸਵਾਲ ਮੁੱਖ ਮੰਤਰੀ ਨੂੰ ਕਰਨਾ ਬਣਦਾ ਹੈ ਔਰ ਪੰਜਾਬ ਦੇ ਲੋਕਾਂ ਨੂੰ ਇਹ ਸਵਾਲ ਖੜਾ ਵੀ ਕਰਨਾ ਚਾਹੀਦਾ ਮੁੱਖ ਮੰਤਰੀ ਤੇ। ਅੱਜ ਅਸੀਂ ਆਪਣੀ ਜਥੇਬੰਦੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹੀ ਸਵਾਲ ਖੜਾ ਕੀਤਾ ਵੀ ਮੁੱਖ ਮੰਤਰੀ ਗੁੰਮਰਾਹ ਕਰ ਰਹੇ ਪੰਜਾਬ ਦੇ ਲੋਕਾਂ ਨੂੰ ਔਰ ਕਿਸਾਨ ਜਥੇਬੰਦੀਆਂ ਤੇ ਹਮਲਾ ਕਰਕੇ ਝੂਠ ਬੋਲੀ ਜਾ ਰਹੇ ਨੇ ਕਿ ਵੀ ਇਹਨਾਂ ਨੇ ਕਦੀ ਸਵਾਲ ਨਹੀਂ ਉਠਾਇਆ। ਜਦੋਂ ਇਹ dam safety act ਆਇਆ, ਜਿਸ ਦਾ ਹੁਣ ਭੁਗਤਾਨ ਜਿਹੜਾ ਹੁਣ ਉਹਦਾ ਅਸਰ ਅੰਦਾਜ਼ ਹੋ ਰਿਹਾ ਸਾਡੇ ਉੱਪਰ, ਉਹ ਅਸੀਂ ਉਦੋਂ ਇਹਨਾਂ ਨੂੰ ਬਕਾਇਦਾ ਰੂਪ ਚ ਮਤਲਬ ਇਹਦੀ ਗੁਜ਼ਾਰਿਸ਼ ਲਾਈ ਸੀ। 30 ਜੂਨ 2022 ਨੂੰ ਕਿਰਤੀ ਕਿਸਾਨ ਯੂਨੀਅਨ ਵੱਲੋਂ ਅਸੀਂ ਚੰਡੀਗੜ੍ਹ ਦੀਆਂ ਸੜਕਾਂ ਤੇ ਹਜ਼ਾਰਾਂ ਕਿਸਾਨਾਂ ਨਾਲ ਰੋਸ ਜ਼ਾਹਰ ਕੀਤਾ ਸੀ ਵੀ ਇਹ dam safety act ਦੇ ਖਿਲਾਫ ਖੜੇ ਹੋਣਾ ਚਾਹੀਦਾ, ਪੰਜਾਬ ਸਰਕਾਰ ਨੂੰ ਇਸ ਨੂੰ ਰੱਦ ਕਰਨਾ ਚਾਹੀਦਾ ਔਰ ਇਹਦੇ ਖਿਲਾਫ ਵਿਧਾਨ ਸਭਾ 'ਚ ਮਤਾ ਲਿਆਉਣਾ ਚਾਹੀਦਾ। ਪਰ ਪੰਜਾਬ ਸਰਕਾਰ ਨੇ ਇਸ ਤੇ ਮਤਲਬ ਘੇਸਲ ਵੱਟੀ ਰੱਖੀ ਹੈ। ਰਾਜੇਵਾਲ ਸਾਹਿਬ ਨੇ ਚਿੱਠੀ ਲਿਖੀ, ਉਸ ਤੋਂ ਬਾਅਦ 'ਚ ਸੰਯੁਕਤ ਕਿਸਾਨ ਮੋਰਚੇ ਦੀਆਂ ਲਗਭਗ 4-5 ਮੈਮੋਰੈਂਡਮ ਨੇ ਜਿਹੜੇ ਇਸ ਗੱਲ ਦੇ ਉੱਪਰ, ਦੋ ਵਾਰ ਤਾਂ ਮੁੱਖ ਮੰਤਰੀ ਨਾਲ ਮੀਟਿੰਗਾਂ ਹੋਈਆਂ ਜਿਹਦੇ 'ਚ ਸਵਾਲ ਖੜਾ ਕੀਤਾ ਗਿਆ, ਖੇਤੀਬਾੜੀ ਮੰਤਰੀ ਨਾਲ ਸਵਾਲ ਖੜਾ ਹੋਇਆ, ਉਹਦੇ 'ਚ ਵੀ dam safety act ਦਾ ਅਸੀਂ ਜ਼ਿਕਰ ਕੀਤਾ। ਪਿਛਲੇ ਸਾਲ 2024 'ਚ ਵਿਧਾਨ ਸਭਾ ਦੇ ਸੈਸ਼ਨ ਵੇਲੇ 2 ਸਤੰਬਰ ਨੂੰ ਅਸੀਂ ਮਹਾ ਪੰਚਾਇਤ ਕਰਕੇ ਇਹ ਸਵਾਲ ਉਠਾਇਆ। ਇਸ ਵਾਰੀ 3 ਮਾਰਚ ਦੀ ਮੀਟਿੰਗ ਜਿਹਦੇ 'ਚੋਂ ਮੁੱਖ ਮੰਤਰੀ ਵਾਕਆਊਟ ਕਰ ਗਏ ਸੀ, ਉਸ 'ਚ ਇਹ ਸਵਾਲ ਸੀਗਾ, ਉਸ 'ਚ ਇਹ ਮੰਗ ਸੀ ਸਾਡੀ। 4 ਤਰੀਕ ਨੂੰ ਵਿਧਾਨ ਸਭਾ ਦੇ ਸੈਸ਼ਨ ਤੋਂ ਪਹਿਲਾਂ ਅਸੀਂ ਪੰਜਾਬ ਦੇ ਲਗਭਗ ਸਾਰੇ ਐਮਐਲਏਆਂ ਨੂੰ ਔਰ ਆਮ ਆਦਮੀ ਪਾਰਟੀ ਦੇ ਦਰਜਨਾਂ ਐਮਐਲਏਆਂ ਨੂੰ, ਕੈਬਨਿਟ ਮੰਤਰੀਆਂ ਨੂੰ ਇਹ ਮੈਮੋਰੈਂਡਮ ਦਿੱਤਾ ਕਿ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ 'ਚ ਤੁਸੀਂ dam safety act ਨੂੰ ਰੱਦ ਕਰੋ, ਇਹਦੇ ਖਿਲਾਫ ਮਤਾ ਪਾਸ ਕਰਕੇ ਪਬਲਿਕ ਡੋਮੇਨ 'ਚ ਲਿਆਓ। ਕੋਈ ਸੁਣਵਾਈ ਨਹੀਂ, ਸਿਰਫ ਮਲਮੀ ਜੀਭ ਨਾਲ ਉਹਦੀ ਨਿਖੇਧੀ ਕੀਤੀ ਹੈ ਜਿਸ ਨੂੰ ਮੀਡੀਆ 'ਚ ਵੀ ਜਾਰੀ ਕੀਤਾ ਗਿਆ, ਪਰ ਰੈਜ਼ੋਲੂਸ਼ਨ ਨਹੀਂ ਕੀਤਾ ਗਿਆ ਉਸ ਦੇ ਖਿਲਾਫ, ਉਹਨੂੰ ਰੱਦ ਕਰਨ ਲਈ ਚਿੱਠੀ ਨਹੀਂ ਕੱਢੀ ਗਈ ਸਰਕਾਰ ਨੂੰ ਵੀ ਇਹ ਪੰਜਾਬ ਇਸ ਨੂੰ ਮੰਨੇਗਾ ਨਹੀਂ।
ਪੰਜਾਬ 'ਚ ਤਾਂ ਇੰਪਲੀਮੈਂਟ ਆ, ਉਸੇ 'ਚੋਂ ਹੁਣੇ ਪਾਣੀ ਆ ਜਿਹੜਾ ਐਕਸੈਸ ਆ ਜਿਹੜਾ ਉਹ ਹਰਿਆਣਾ ਕੇਂਦਰ ਸਰਕਾਰ ਧੱਕਾ ਕਰਕੇ ਲੈ ਕੇ ਜਾਣਾ ਚਾਹੁੰਦੀ ਆ। ਪਰ ਜਿੱਥੋਂ ਤੱਕ ਪਾਣੀਆਂ ਦਾ ਸੰਕਟ ਹੈ ਤਾਂ 20-21 ਮਈ ਤੱਕ ਦਾ ਇਸ਼ੂ ਆ। ਪਾਣੀਆਂ ਦਾ ਸੰਕਟ ਉਸ ਤੋਂ ਕਿਤੇ ਵੱਧ ਗੰਭੀਰ ਆ। ਇਹ ਜ਼ਮੀਨ ਹੇਠਲੇ ਪਾਣੀ ਦੇ ਸੰਕਟ ਦਾ ਸਵਾਲ ਵੀ ਹੈ, ਇਹ ਨਹਿਰੀ ਪਾਣੀ ਦਾ ਵੀ ਸਵਾਲ ਹੈ, ਇਹ ਮੀਂਹ ਦੇ ਪਾਣੀ ਦੀ ਵੀ ਸਾਂਭ ਸੰਭਾਲ ਦਾ ਸਵਾਲ ਹੈ। ਪੰਜਾਬ ਦੀ ਧਰਤੀ ਹੇਠਲਾ ਪਾਣੀ ਅਸੀਂ ਦੂਜੀ ਤੱਗੀ 'ਚ
ਹਾਂਜੀ,
ਪਾਣੀ 2039 ਤੱਕ ਮਾਹਰ ਕਹਿੰਦੇ ਨੇ ਵੀ ਮੁੱਕ ਜਾਣਾ। ਸੈਂਟਰਲ ਗਰਾਊਂਡ ਵਾਟਰ ਕਮਿਸ਼ਨ ਦੀ ਜਿਹੜੀ ਰਿਪੋਰਟ ਹੈ, ਉਹ ਰਿਪੋਰਟ ਇਹ ਕਹਿੰਦੀ ਹੈ ਕਿ ਅਸੀਂ ਜਿਸ ਹਿਸਾਬ ਨਾਲ ਪਾਣੀ ਕੱਢ ਰਹੇ ਹਾਂ ਧਰਤੀ ਹੇਠੋਂ, 2039 ਤੱਕ ਦਾ ਪਾਣੀ ਹੈ। ਮੁਲਾਂਕਣ ਹੈ ਜਿਹੜਾ ਜਿਸ ਢੰਗ ਨਾਲ ਕੀਤਾ ਗਿਆ 2017 'ਚ, ਇਹਦਾ ਕੋਈ ਮੁਲਾਂਕਣ ਰੁੜਕੀ ਦੇ ਹਾਈਡ੍ਰੋਲਿਕ IIT ਵਾਲਿਆਂ ਨੇ ਕੀਤਾ ਸੀ। ਪੰਜਾਬ ਦੀ ਧਰਤੀ ਹੇਠ 261 ਮਿਲੀਅਨ ਏਕੜ ਫੁੱਟ ਪਾਣੀ ਦਾ ਭੰਡਾਰ ਹੈ ਔਰ ਪੰਜਾਬ ਇਸ ਸਮੇਂ 28 ਮਿਲੀਅਨ ਏਕੜ ਫੁੱਟ ਪਾਣੀ ਧਰਤੀ ਹੇਠੋਂ ਕੱਢ ਰਿਹਾ। ਜੀਰ ਪਾਣੀ 17 ਮਿਲੀਅਨ ਏਕੜ ਫੁੱਟ ਰਿਹਾ। ਪੰਜਾਬ ਨੂੰ ਕੁੱਲ ਪਾਣੀ 67 ਮਿਲੀਅਨ ਏਕੜ ਫੁੱਟ ਦੀ ਲੋੜ ਹੈ ਆਪਣੀ ਖੇਤੀ ਲਈ, ਇੰਡਸਟਰੀ ਲਈ, ਪੀਣ ਲਈ ਜਾਂ ਬਾਕੀ ਸਾਰੇ ਕੰਮਾਂ ਕਾਰਾਂ ਨੂੰ ਸਿਰੇ ਚਾੜ੍ਹਨ ਲਈ। ਇਸ ਚੋਂ ਅਸੀਂ ਦਰਿਆਵਾਂ ਚੋਂ ਜਿਹੜਾ ਅਲੋਟਡ ਕੋਟਾ ਸਾਡਾ 14.5 ਮਿਲੀਅਨ ਏਕੜ ਫੁੱਟ ਦੇ ਕਰੀਬ, ਉਹਦੀ ਥਾਂ ਤੇ ਸਾਡੇ ਕੋਲੇ 12 ਜਾਂ 13 ਮਿਲੀਅਨ ਏਕੜ ਫੁੱਟ ਹੀ ਮਿਲ ਰਿਹਾ ਸਾਨੂੰ, ਕਿਉਂਕਿ ਦਰਿਆਵਾਂ 'ਚ ਵਹਿਣ ਘਟ ਗਿਆ ਹੈ ਤੇ ਪਾਣੀ ਸਾਡੇ ਹਿੱਸੇ ਦਾ ਘੱਟ ਆ ਰਿਹਾ। ਦਰਿਆਵਾਂ 'ਚ ਗਾਰ ਵੀ ਭਰੀ ਹੋਈ ਹੈ, ਇਸ ਕਰਕੇ ਸਟੋਰੇਜ ਕਪੈਸਿਟੀ ਤੇ ਵੀ ਅਸਰ ਪਿਆ। ਦੂਜੇ ਸੂਬਿਆਂ ਦਾ ਕੋਟਾ ਤਾਂ ਜਾ ਰਿਹਾ, ਪਰ ਸਾਡੇ ਕੋਟੇ ਨੂੰ ਕੱਟ ਲੱਗ ਰਿਹਾ। ਸਾਨੂੰ ਉੱਥੋਂ ਸਿਰਫ 12 ਕੁ ਮਿਲੀਅਨ ਏਕੜ ਫੁੱਟ ਪਾਣੀ ਮਿਲਦਾ, ਮੀਂਹ ਤੋਂ 26-27 ਮਿਲੀਅਨ ਏਕੜ ਫੁੱਟ ਪਾਣੀ ਮਿਲਦਾ, ਬਾਕੀ ਅਸੀਂ ਧਰਤੀ ਹੇਠੋਂ ਕੱਢ ਰਹੇ ਹਾਂ ਔਰ ਅਸੀਂ ਰੀਚਾਰਜ ਘੱਟ ਕਰ ਰਹੇ ਹਾਂ, ਜੀਰ ਪਾਣੀ ਘੱਟ ਰਿਹਾ, 17 ਕੁ ਮਿਲੀਅਨ ਏਕੜ ਫੁੱਟ ਪਾਣੀ ਜੀਰ ਦਾ ਧਰਤੀ 'ਚ ਸਿਰਫ। ਬਾਕੀ ਅਸੀਂ ਆਪਣਾ ਜਿਹੜਾ ਕੁਦਰਤੀ ਜਿਹੜੀ ਧਰੋਹਰ ਹੈ ਉਸ 'ਚ ਕੱਟ ਲਾ ਰਹੇ ਹਾਂ, ਇਹ ਵਾਰੀ ਉਹਨੂੰ ਖੋਰਾ ਲਾ ਰਹੇ ਹਾਂ ਔਰ ਇਹ ਖੋਰਾ ਹੈ ਜਿਹੜਾ ਇਹ ਅਲਟੀਮੇਟਲੀ ਪਾਣੀ ਨੂੰ ਖਤਮ ਕਰਨ ਵਾਲੇ ਪਾਸੇ ਬਣੇਗਾ। ਇਸ ਕਰਕੇ ਇਹ ਸੰਕਟ ਇਸ ਤਰ੍ਹਾਂ ਦਾ ਆ ਕਿ ਤੀਜੀ ਤੱਗੀ 'ਚ ਜੇ ਜਾਂਦੇ ਹਾਂ ਤਾਂ ਭਾਰੇ ਤੱਤ ਨੇ ਜਿਹੜਾ ਕੈਂਸਰ ਜਾਂ ਹੋਰ ਬਿਮਾਰੀਆਂ ਦਾ ਕਾਰਨ ਬਣੇਗਾ। ਇਹ ਜਿਹੀ ਹਾਲਤ ਹੈ ਜਿਹੜੀ ਉਹ ਹਰਿਆਣੇ 'ਚ ਤੇ ਪੱਛਮੀ ਯੂਪੀ 'ਚ ਵੀ ਬਣ ਰਹੀ ਹੈ। ਤੋ ਇਸ ਤੇ ਗੌਰਮੈਂਟਾਂ ਕੋਈ ਗੰਭੀਰ ਹੋਣ ਤੇ ਕਦਮ ਪੁੱਟਣ, ਉਹ ਪੁੱਟਣ ਦੀ ਬਜਾਏ ਸਿਰਫ ਤੇ ਸਿਰਫ ਜਿਹੜੀ ਸਸਤੀ ਸਿਆਸਤ ਹੈ, ਜਿਹੜੀ ਸ਼ੋਹਰਤ ਵਾਲੀ ਸਿਆਸਤ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ, ਤਾਂ ਜੋ ਸੂਬਾ ਵਰਸਸ ਸੂਬਾ ਜਿਹੜਾ ਖੜਾ ਕੀਤਾ ਜਾ ਸਕੇ।
ਤੁਸੀਂ ਕੀ ਸਮਝਦੇ ਕੀ ਕੀ ਕਦਮ ਚੁੱਕੇ ਜਾਣੇ ਚਾਹੀਦੇ ਆ?
ਮੈਂ ਸਮਝਦਾ ਕਿ ਵੀ ਇਸ 'ਚ ਘੱਟੋ ਘੱਟ ਜਿਹੜੇ ਇਹ ਜਿਹੇ ਮਾਮਲੇ ਨੇ ਇਹਦੇ 'ਚ ਤਿੰਨ ਚਾਰ ਚੀਜ਼ਾਂ ਸਟੈਪ ਨੇ ਜਿਹੜੇ ਲੈਣੇ ਚਾਹੀਦੇ ਨੇ। ਸਭ ਤੋਂ ਪਹਿਲਾਂ ਤਾਂ ਜਿਹੜਾ ਰਿਪੇਰੀਅਨ ਪ੍ਰਿੰਸੀਪਲ ਹੈ, ਅਸੂਲ ਹੈ ਜਿਹੜਾ, ਉਸ ਅਸੂਲ ਤਹਿਤ ਦਰਿਆਈ ਪਾਣੀਆਂ ਦਾ ਝਗੜਾ ਜਿਹੜਾ ਉਹ ਹੱਲ ਕਰਨਾ ਚਾਹੀਦਾ।
ਮਸਲਨ
ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੀ ਧਾਰਾ 78, 79, 80 ਜਿਹੜਾ ਰਿਪੇਰੀਅਨ ਰਾਈਟ ਦੀ ਉਲੰਘਣਾ ਪੰਜਾਬ ਦੇ, ਇਸ ਨੂੰ ਖਤਮ ਕਰਨਾ ਚਾਹੀਦਾ, ਇਹਨੂੰ ਸਕ੍ਰੈਪ ਕਰਕੇ ਰਿਪੇਰੀਅਨ ਅਸੂਲ ਤਹਿਤ ਇਸ ਦਾ ਲਾਗੂ ਕਰਕੇ ਪਾਣੀ ਦਾ ਦਰਿਆਵਾਂ 'ਚ ਵਹਿਣ ਕਿੰਨਾ, ਇਸ ਦਾ ਮੁਲਾਂਕਣ ਕਰਨਾ ਚਾਹੀਦਾ ਔਰ ਪੁਰਾਣੀਆਂ ਸੰਧੀਆਂ ਭੰਗ ਕਰਕੇ ਇਸ ਨੂੰ ਨਵੇਂ ਸਿਰੇ ਤੋਂ ਜਿਹੜੀ ਤਰਤੀਬ ਆ ਉਹ ਦੇਣ ਦੀ ਲੋੜ ਹੈਗੀ ਆ। ਜੇ ਪੰਜਾਬ ਐਕਸੈਸ ਪਾਣੀ ਹੋਊਗਾ ਉਸ ਲੋੜ ਤੋਂ, ਤਾਂ ਜੇ ਰਿਪੇਰੀਅਨ ਪ੍ਰਿੰਸੀਪਲ ਬਣ ਜਾਂਦਾ ਤਾਂ ਪੰਜਾਬ ਜਿਹੜਾ ਨਾਨ ਰਿਪੇਰੀਅਨ ਸਟੇਟ ਆ ਉਹਨਾਂ ਨੂੰ ਘੱਟੋ ਘੱਟ ਉਹਦੀ ਕੀਮਤ ਆ ਜਿਹੜੀ ਪੰਜਾਬ ਨੂੰ ਉਹਨਾਂ ਨੂੰ ਦੇਣੀ ਚਾਹੀਦੀ ਆ, ਤਾਂ ਜੋ ਜਿਹੜਾ ਇਸ ਕੁਦਰਤੀ ਸੋਮੇ ਦਾ ਜਿਹਦਾ ਨੁਕਸਾਨ ਅਸੀਂ ਉਹ ਸਹਿੰਦੇ ਹਾਂ, ਜੇ ਐਕਸੈਸ ਆਉਂਦਾ, ਹੜ੍ਹ ਆਉਂਦੇ ਨੇ ਜਾਂ ਹੋਰ ਆਉਂਦਾ, ਅਸੀਂ ਆਪਣੀ ਆਰਥਿਕਤਾ ਲਈ ਉਹਦੀ ਕੋਈ ਵਰਤੋਂ ਹੈ ਜਿਹੜੀ ਉਸ ਸਾਰੀ ਚੀਜ਼ ਦੀ ਕਰ ਸਕਦੇ ਹੋਈਏ। ਹਰ ਸਟੇਟ ਹੈ, ਰਾਜਸਥਾਨ ਹੈ ਕੋਈ ਜਾਂ ਜਿੱਥੇ ਵੀ ਕੋਈ ਹੈ, ਜਿੱਥੇ ਵੀ ਕੋਈ ਕੁਦਰਤੀ ਧਰੋਹਰ ਮਿਲਦੀ ਹੈ, ਧਰਤੀ ਦੇ ਹੇਠੋਂ ਕੋਈ ਖਣਿਜ ਮਿਲਦਾ ਜਾਂ ਕੁਛ ਹੋਰ ਚੀਜ਼ ਮਿਲਦੀ ਹੈ, ਉਹਦੀ ਉਹ ਕੀਮਤ ਵਸੂਲ ਕਰਦਾ। ਤਾਂ ਨਾਨ ਰਿਪੇਰੀਅਨ ਸਟੇਟ ਇਹ ਸਾਡਾ ਜਿਹੜਾ ਕੀਮਤੀ ਧਰੋਹਰ ਹੈ, ਇਹਨੂੰ ਮੁਫਤ ਤੋਂ ਮੁਫਤ ਹੈ ਜਿਹੜਾ ਉਹ ਲੈ ਕੇ ਜਾਂਦੇ ਨੇ। ਮੈਂ ਦੂਸਰੀ ਗੱਲ ਜਿਹੜੀ ਇਸ ਨਾਲ ਜੋੜਨੀ ਚਾਹੁੰਦਾ ਕਿ ਨਾਲੋਂ ਨਾਲ ਫਿਰ ਜਿਹੜਾ ਜ਼ਮੀਨ ਹੇਠਲਾ ਪਾਣੀ ਕਿਵੇਂ ਰੀਚਾਰਜ ਹੋਵੇ, ਉੱਪਰ ਆਵੇ, ਇਸ ਗੱਲ ਲਈ ਵੀ ਨੀਤੀ ਬਣਾਉਣ ਦੀ ਲੋੜ ਹੈ। ਜੇ ਦਰਿਆਈ ਪਾਣੀ ਤੇ ਵਧਾਂਗੇ ਤਾਂ ਹਰ ਖੇਤ ਨੂੰ ਨਹਿਰੀ ਪਾਣੀ ਤੇ ਹਰ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਹੈ ਜਿਹੜਾ, ਉਸ ਪਾਸੇ ਦੇ ਕਦਮ ਵਧਾਉਣੇ ਚਾਹੀਦੇ ਨੇ। ਜ਼ਮੀਨ 'ਚ ਰੀਚਾਰਜ ਕਿਵੇਂ ਹੋਵੇ ਪਾਣੀ, ਉਹਦੇ ਲਈ ਵੱਖੋ ਵੱਖਰੀ ਨੀਤੀ ਬਣਾਈ ਜਾ ਸਕਦੀ ਹੈ। ਉਹਦੇ ਲਈ ਮੀਂਹ ਦਾ ਪਾਣੀ ਕਿਵੇਂ ਸੰਭਾਲਣਾ, ਉਹ ਜਿਹੜੇ ਘਰ ਬਣੇ ਹੋਏ ਨੇ ਜਾਂ ਸ਼ਾਪਿੰਗ ਮਾਲ ਬਣੇ ਹੋਏ ਨੇ ਉਹਨਾਂ 'ਚ ਕਿਵੇਂ ਸੰਭਾਲਣਾ, ਖੇਤਾਂ 'ਚ ਕਿਵੇਂ ਸੰਭਾਲਣਾ, ਤਲਾਬ ਬਣਾ ਕੇ ਕਿਵੇਂ ਸੰਭਾਲਣਾ, ਇਹਦੇ ਤੇ ਇੱਕ ਕੰਪਰੀਹੈਂਸਿਵ ਪਾਲਿਸੀ ਬਣਾ ਕੇ ਉਸ ਮਾਮਲੇ ਤੇ ਕਦਮ ਪੁੱਟਣੇ ਚਾਹੀਦੇ ਨੇ। ਲਾਸਟ ਗੱਲ, ਜਿਹੜਾ ਇੰਡਸਟਰੀ ਹੈ ਜਿਹੜੀ ਜਿਹਨੂੰ ਕਹਿੰਦੇ ਦੂਸ਼ਿਤ ਪਾਣੀ ਸਿੱਧਾ ਸੁੱਟਦੀ ਹੈ ਦਰਿਆਵਾਂ 'ਚ ਜਾਂ ਧਰਤੀ ਹੇਠ, ਇਸ ਮਾਮਲੇ ਤੇ ਪ੍ਰਦੂਸ਼ਣ ਵਿਭਾਗ ਨੂੰ ਜਿਹੜਾ ਉਹ ਸਖਤ ਕਦਮ ਚੁੱਕਦੇ ਹੋਏ ਇਸ ਨੂੰ ਨਵੀਆਂ ਟੈਕਨੀਕਾਂ ਮੁਤਾਬਕ ਰੋਕਦੇ ਹੋਏ ਪਾਣੀ ਜਿਹੜਾ ਉਹ ਉਸ ਨੂੰ ਦੂਸ਼ਿਤ ਹੋਣ ਤੋਂ ਬਚਾਉਣ ਲਈ ਜਿਹੜੇ ਕਦਮ ਪੁੱਟੇ ਜਾਣੇ ਚਾਹੀਦੇ ਨੇ। ਤੋਂ ਨਾਲੋਂ ਨਾਲ ਘੱਟ ਪਾਣੀ ਲੈਣ ਵਾਲੀਆਂ ਫਸਲਾਂ ਦੀ ਕਾਸ਼ਤ ਵਾਲੇ ਪਾਸੇ ਨੂੰ ਜਾਣਾ ਪਊਗਾ। ਹਰੇ ਇਨਕਲਾਬ ਦਾ ਜਿਹੜਾ ਮੋਨੋਸਾਈਕਲ ਹੈ, ਕਣਕ ਝੋਨੇ ਦੇ ਚੱਕਰ ਦਾ ਜਿਹੜਾ ਮਾਡਲ ਹੈ, ਇਸ ਨੂੰ ਬਦਲਣ ਦਾ ਸਮਾਂ ਆ ਗਿਆ। ਹੰਢਣਸਾਰ, ਕੁਦਰਤ ਪੱਖੀ, ਕਿਸਾਨ ਪੱਖੀ ਜਿਹੜਾ ਖੇਤੀ ਮਾਡਲ ਆ ਉਹ ਅਡਾਪਟ ਕੀਤੇ ਜਾਣ ਦੀ ਜ਼ਰੂਰਤ ਹੈ। ਕਾਰਪੋਰੇਟ ਡਰਿਵਨ ਮਾਡਲ ਨਹੀਂ ਚਾਹੀਦਾ, ਕੁਦਰਤ ਤੇ ਕਿਸਾਨ ਪੱਖੀ ਡਰਿਵਨ ਮਾਡਲ ਚਾਹੀਦਾ ਜਿਹੜਾ ਤਗਨਸਾਰ ਹੋਵੇ, ਹੰਢਣਸਾਰ ਹੋਵੇ। ਔਰ ਉਸ ਗੱਲ ਲਈ ਘੱਟ ਪਾਣੀ ਲੈਣ ਵਾਲੀਆਂ ਜੇ ਫਸਲਾਂ ਵੱਲ ਨੂੰ ਵਧਿਆ ਜਾਊਗਾ ਤਾਂ ਜੇ ਉਹਦੀ ਖਰੀਦ ਦੀ ਗਾਰੰਟੀ ਹੋਵੇ, ਲਾਭਕਾਰੀ ਮੁੱਲ ਮਿਲੇ, ਤਾਂ ਇਹਨਾਂ ਚੀਜ਼ਾਂ ਤੋਂ ਬਚਾਅ ਹੋ ਸਕਦਾ ਹੈਗਾ ਆ।
ਤੁਸੀਂ ਕਿਹਾ ਵੀ ਖੇਤਾਂ ਦੇ ਵਿੱਚ ਪਾਣੀ ਕਿਵੇਂ ਰੋਕਣਾ, ਉਹਦੇ ਲਈ ਤਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਪੰਜਾਬ ਦੀਆਂ ਨੇ, ਕਾਫੀ ਜਿਨ੍ਹਾਂ ਦੀ ਤਾਕਤ ਵੀ ਹੈ, ਜਿਨ੍ਹਾਂ ਨੇ ਸੰਯੁਕਤ ਕਿਸਾਨ ਮੋਰਚਾ ਬਣਾਇਆ, ਉਹਨੂੰ ਨਹੀਂ ਕੁਝ ਪਹਿਲ ਕਦਮੀ ਕਰਨ ਦੀ ਲੋੜ?
ਦੇਖੋ, ਅਸੀਂ ਇਸ ਮਾਮਲੇ 'ਚ ਇਹ ਸਮਝਦੇ ਹਾਂ ਕਿ ਵੀ ਇਸ ਸਾਰੇ ਮਾਮਲੇ 'ਚ ਸਰਕਾਰਾਂ ਨੂੰ ਕਦਮ ਪੁੱਟਣ ਲਈ ਸਹਿਯੋਗ ਕਰਨਾ ਚਾਹੀਦਾ। ਅਸੀਂ ਪੰਜਾਬ ਗਵਰਨਮੈਂਟ ਨੂੰ ਸਮੇਂ-ਸਮੇਂ ਤੇ ਇਸ ਮਾਮਲੇ 'ਚ ਮੈਮੋਰੈਂਡਮ ਦੇ ਕੇ ਚੇਤਾਇਆ ਵੀ ਹੈ ਕਿ Water and Soil Conservation Department ਦੀ ਉਹ ਰਿਪੋਰਟ ਹੈ ਕਿ ਧਰਤੀ ਹੇਠ ਪਾਣੀ ਨੂੰ ਜੀਰਨ ਲਈ ਕਿਸ ਤਰ੍ਹਾਂ ਰੀਚਾਰਜ ਪੁਆਇੰਟ ਬਣਾਏ ਜਾ ਸਕਦੇ ਨੇ। ਖੇਤਾਂ 'ਚ ਇਸ ਮਾਮਲੇ 'ਚ ਜੇ ਤਲਾਅ ਉਸਾਰਨੇ ਨੇ ਜਾਂ ਹੋਰ ਉਸਾਰਨੇ ਨੇ, ਗੌਰਮੈਂਟ ਨੂੰ ਇਸ ਸਾਰੇ ਮਾਮਲੇ 'ਚ ਗਾਈਡ ਕਰਨ ਦੀ ਭੂਮਿਕਾ ਨਿਭਾਉਣੀ ਚਾਹੀਦੀ ਹੈ, ਇਹਦੇ 'ਤੇ ਪਾਲਿਸੀ ਲਿਆਉਣੀ ਚਾਹੀਦੀ ਹੈ ਕਿ ਕਿਸ ਢੰਗ ਨਾਲ, ਕਿਉਂਕਿ ਜਿਸ ਤਰ੍ਹਾਂ ਦਾ ਪੈਸਟੀਸਾਈਡ ਮਾਡਲ ਹੈ ਸਾਡਾ ਜਾਂ ਜ਼ਹਿਰਾਂ ਵਾਲੀ ਖੇਤੀ ਹੈ, ਪਾਣੀ ਸਿੱਧਾ ਇਸ ਤਰ੍ਹਾਂ ਸੁੱਟਣਾ ਹੈ ਜਿਹੜਾ ਉਹ ਇੱਕ ਕਿਸਮ ਨਾਲ ਪਾਣੀ ਨੂੰ ਦੂਸ਼ਿਤ ਕਰੂਗਾ। ਜਿੰਨੀ ਦੇਰ ਤੱਕ ਅਸੀਂ ਇਹ ਖੇਤੀ ਮਾਡਲ ਨਹੀਂ ਬਦਲਦੇ, ਉਨੀ ਦੇਰ ਤੱਕ ਇਹ ਹੱਲ ਨਹੀਂ ਹੋਣਾ। ਤਾਂ ਪਰ ਇਸ ਪ੍ਰੋਸੈਸ 'ਚ ਜੇ ਉਸ ਢੰਗ ਨਾਲ ਗੌਰਮੈਂਟ ਕੋਈ ਇਸ 'ਤੇ ਕੋਈ ਪਾਲਿਸੀ ਲਿਆਏਗੀ, ਗਾਈਡ ਕਰੇਗੀ ਲੋਕਾਂ ਨੂੰ, ਤੇ ਉਸ ਸੰਬੰਧ 'ਚ ਨੀਤੀਗਤ ਚੀਜ਼ ਹੋਏਗੀ ਜਿਹਦੀ ਐਡਵਰਟਾਈਜ਼ਮੈਂਟ ਹੋਵੇ, ਪਿੰਡ ਪਿੰਡ ਉਸ ਦੇ ਇਸ਼ਤਿਹਾਰ ਲੱਗਣ, ਵਾਲ ਪੇਂਟਿੰਗ ਹੋਵੇ, ਹੋਰ ਸਾਰਾ ਕੁਝ ਹੋਵੇ, ਤਾਂ ਜੋ ਆਮ ਜਨਮਾਨਸ ਦਾ ਹਿੱਸਾ ਹੋਵੇ ਵੀ ਪਾਣੀ ਜਿਹੜਾ ਸਟੋਰ ਕਰਕੇ ਜੇ ਜੀਰਨਾ ਧਰਤੀ ਹੇਠ ਤਾਂ ਕਿਸ ਢੰਗ ਨਾਲ ਜੀਰਿਆ ਜਾਵੇ, ਕਿਉਂਕਿ ਧਰਤੀ 'ਚ ਆਪਣਾ ਇੱਕ ਕੁਦਰਤੀ ਫਿਲਟਰ ਹੈ। ਜੇ ਅਸੀਂ ਉਸ ਨੂੰ ਚਲਾਉਣ ਲਈ ਇੱਕ ਨੀਤੀਗਤ ਫੈਸਲਾ ਕਰਕੇ ਸਮਾਜ ਸਮੂਹਕ ਤੌਰ ਤੇ ਲੱਗ ਜਾਏ ਤਾਂ ਧਰਤੀ ਛੇਤੀ ਇਸ ਗੱਲ ਨੂੰ ਰਿਕਵਰ ਹੈ ਜਿਹੜਾ ਉਹ ਕਰ ਸਕਦੀ ਹੈਗੀ ਹੈ। ਮੀਂਹ ਦੇ ਪਾਣੀ ਨੂੰ ਸੰਭਾਲਣ ਦੀ ਕੀ ਪਾਲਿਸੀ ਹੋਵੇ, ਇਹ ਟੋਟੈਲਿਟੀ 'ਚ ਦੇਖਣਾ ਪਊਗਾ। ਸ਼ਹਿਰਾਂ 'ਚ ਹੈ, ਕੋਈ ਵੀ ਘਰ ਬਣਦੇ ਨੇ, ਕੋਈ ਸ਼ਾਪਿੰਗ ਮਾਲ ਬਣਦਾ ਜਾਂ ਕਿਤੇ ਵੀ ਬਣਦਾ, ਮੀਂਹ ਦਾ ਪਾਣੀ ਛੱਤ ਦੇ ਉੱਪਰੋਂ ਜਿਹੜਾ ਇਕੱਠਾ ਹੋ ਕੇ ਥੱਲੇ ਆਉਂਦਾ, ਉਹ ਬਜਾਏ ਕਿ ਸੜਕਾਂ ਤੇ ਗਲੀਆਂ 'ਚ ਤੁਰਦਾ ਫਿਰੇ, ਉਸ ਨੂੰ ਧਰਤੀ ਹੇਠ ਜੀਰਨ ਲਈ ਇੱਕ ਪਾਲਿਸੀ ਦਾ ਹਿੱਸਾ ਬਣਾ ਦੇਣਾ ਚਾਹੀਦਾ ਕਿ ਨਕਸ਼ਾ ਉਹਦਾ ਪਾਸ ਹੋਊਗਾ, ਕੰਮ ਉਹਦਾ ਪਾਸ ਹੋਊਗਾ, ਜੇ ਇਸ ਮਾਮਲੇ ਦੀ ਉਹ ਐਫੀਡੇਵਿਟ ਦੇ ਕੇ ਗਰੰਟੀ ਕਰੇ ਔਰ ਇਸ ਨੂੰ ਇੱਕ ਕਿਸਮ ਨਾਲ ਲਾਜ਼ਮੀ ਮੈਂਡੇਟਰੀ ਹਿੱਸਾ ਬਣਾਇਆ ਜਾਵੇ। ਇਸ ਤਰ੍ਹਾਂ ਦੇ ਕੁਝ ਕਦਮ ਜੇ ਚੱਕਾਂਗੇ ਤੇ ਚੀਜ਼ਾਂ ਤਾਂ ਨੇੜੇ ਆਉਣੀਆਂ। ਹੁਣ ਗੌਰਮੈਂਟ ਛੱਪੜਾਂ ਦੀ, ਛੱਪੜ ਰਹੇ ਕਿੱਥੇ ਨੇ, ਪੂਰ ਦਿੱਤੇ ਗਏ ਨੇ। ਜੇ ਉਹ ਸਾਰਾ ਇੱਕ ਜਿਹੜਾ ਉਹ ਕੁਦਰਤੀ ਸਿਸਟਮ ਸੀ, ਜੇ ਉਸ ਨੂੰ ਠੀਕ ਢੰਗ ਨਾਲ ਬਣਾਇਆ ਜਾਵੇ, ਉਹਦੀ ਡੀਸਿਲਟਿੰਗ ਕੀਤੀ ਜਾਵੇ, ਤਾਂ ਚੀਜ਼ਾਂ ਹੱਲ ਹੋਣ ਵਾਲੇ ਪਾਸੇ ਤੁਰ ਸਕਦੀਆਂ ਹੈਗੀਆਂ ਨੇ।
ਨਹੀਂ, ਡੀਸਿਲਟਿੰਗ ਤਾਂ ਪੰਜਾਬ ਦੇ ਵਿੱਚ ਨਹਿਰਾਂ ਦੇ, ਸੂਇਆਂ ਦੀ, ਦਰਿਆਵਾਂ ਦੀ ਵੀ ਸਾਰਿਆਂ ਦੀ ਲੋੜ ਹੈਗੀ ਹੈ। ਜੇ ਉਹਨਾਂ ਦੀ ਡੀਸਿਲਟਿੰਗ ਹੋ ਗਈ, ਉਹਨਾਂ ਦੇ ਵਿੱਚੋਂ ਜਿਹੜੀ ਗਾਰ ਹੈ, ਜਿਹੜੀ ਹੋਰ ਰੁਕਾਵਟਾਂ ਨੇ, ਉਹ ਦੂਰ ਕੀਤੀਆਂ ਜਾਣਗੀਆਂ ਤਾਂ ਪਾਣੀ ਦਾ ਫਲੋ ਵੀ ਵਧੇਗਾ ਤੇ ਪੰਜਾਬ ਦੇ ਵਿੱਚ ਸਿੰਚਾਈ ਵੀ ਹੋਏਗੀ। ਇਸ ਪਾਸੇ ਵੱਲ ਜ਼ਿਆਦਾ ਧਿਆਨ ਦੇਣ ਦੀ ਲੋੜ।
ਬਿਨਾਂ ਸ਼ੱਕ ਧਿਆਨ ਦੇਣ ਦੀ ਲੋੜ ਹੈ ਜੀ। ਡੈਮਾਂ 'ਚ ਜਿਵੇਂ ਸਿਲਟ ਭਰੀ ਹੋਈ ਹੈ, ਸਟੋਰੇਜ ਕਪੈਸਿਟੀ ਘਟ ਗਈ ਹੈ। ਇਸੇ ਕਰਕੇ ਤਾਂ ਰੌਲਾ ਕਿ ਜਿੰਨਾ ਉਹਨਾਂ ਦਾ ਅਲੋਟਡ ਕੋਟਾ 81 ਹੈ ਤਾਂ ਉਹ ਲੈ ਕੇ ਜਾ ਰਹੇ ਨੇ। ਹਾਲਾਂਕਿ ਇਹ ਨਜਾਇਜ਼ ਹੀ ਹੈ, ਸਾਡੇ ਨਾਲ ਧੱਕਾ ਹੈ, ਕਈ ਮਾਮਲਿਆਂ ਦੇ ਵਿੱਚ ਪੰਜਾਬ ਨਾਲ ਧੱਕੇਸ਼ਾਹੀ ਹੋਈ ਆ, ਪਰ ਜੋ ਉਹਨਾਂ ਦਾ ਅਲੋਟਡ ਕੋਟਾ ਉਹ ਤਾਂ ਲੈ ਕੇ ਜਾ ਰਹੇ ਨੇ, ਪਰ ਗਾਰ ਹੋਣ ਕਰਕੇ, ਸਟੋਰੇਜ ਕਪੈਸਿਟੀ ਘਟਣ ਕਰਕੇ ਉਹਦਾ ਸਾਰਾ ਨੁਕਸਾਨ ਸਾਨੂੰ ਹੋ ਰਿਹਾ ਆ। ਪੰਜਾਬ 'ਚ ਅੱਗੇ ਨਹਿਰਬੰਦੀ ਇੱਕ ਮਹੀਨੇ ਲਈ ਹੁੰਦੀ ਸੀ, ਹੁਣ 8-8, 9-9 ਮਹੀਨੇ ਨਹਿਰਬੰਦੀ ਰਹਿੰਦੀ ਹੈਗੀ ਆ। ਅੱਜ ਸਾਡੇ ਫਸਲਾਂ ਦੀ ਬਜਾਂਦ ਹੋ ਰਹੀ ਹੈ ਤੇ ਸਾਡੀਆਂ ਕੱਸੀਆਂ ਸੂਇਆਂ 'ਚ ਪਾਣੀ ਨਹੀਂ ਹੈ। ਉਹ ਤਾਂ ਬਾਕੀ ਤਾਂ ਪ੍ਰਚਾਰ ਪ੍ਰੋਪੇਗੈਂਡਾ ਆ, ਉਹ ਇਸ਼ਤਿਹਾਰੀ ਸਿਆਸਤ ਹੈ ਕਿ ਟੇਲਾਂ ਤੱਕ ਪਾਣੀ ਪਹੁੰਚਾਤਾ। ਕ੍ਰਿਸ਼ਨ ਕੁਮਾਰ ਨੇ ਨਹਿਰਾਂ ਸੂਏ ਪੱਕੇ ਕਰਦੇ ਹੋਏ ਸਾਡੇ ਤਾਂ ਮੋਘੇ ਛੋਟੇ ਕਰਤੇ ਤੇ ਉੱਚੇ ਕਰਤੇ, ਪਾਣੀ ਉਸ ਢੰਗ ਨਾਲ ਆ ਨਹੀਂ ਰਿਹਾ। ਤੋ ਇਹ ਜਿਹੜਾ ਸਾਰਾ ਡਿਜ਼ਾਈਨ ਹੈ, ਜਦੋਂ ਦਾ ਸਾਨੂੰ ਮੋਗਿਆਂ ਤੋਂ ਪਾਣੀ ਅਲਾਟ ਹੋਇਆ ਹੋਇਆ, ਇਹ ਬਹੁਤ ਪੁਰਾਣਾ ਹੋ ਗਿਆ। ਇਸ ਨੂੰ ਮੁੜ ਵਿਜ਼ਿਟ ਕਰਨ ਦੀ, ਮੁੜ ਕੇ ਨਜ਼ਰਸਾਨੀ ਕਰਨ ਦੀ ਲੋੜ ਹੈ। 3.03 ਕਿਊਸਕ ਪਾਣੀ ਆ ਜਿਹੜਾ ਉਹ 1000 ਏਕੜ ਮਗਰ ਸਾਨੂੰ ਲੱਗਿਆ ਹੋਇਆ ਆ। ਔਰ ਇਹ ਪੈਟਰਨ ਹੈ ਉਦੋਂ ਹੈ ਜਦੋਂ ਫਸਲੀ ਘਣਤਾ ਸੀ, ਜਿਹੜੀ ਇੰਟੈਂਸਿਟੀ ਸੀਗੀ, ਕ੍ਰੌਪ ਇੰਟੈਂਸਿਟੀ, ਉਹ 135% ਸੀ। ਅੱਜ ਅਸੀਂ ਲਗਭਗ 300% ਦੇ ਨੇੜੇ ਆ। ਸਾਨੂੰ ਤਾਂ ਮੋਗਿਆਂ ਤੋਂ ਪਾਣੀ ਦੀ ਮਿਕਦਾਰ ਵਧਾਉਣ ਦੀ ਲੋੜ ਹੈ, ਪਰ ਜਦੋਂ ਅਸੀਂ ਇਹ ਦੇਖਦੇ ਹਾਂ ਵੀ ਸਾਡਾ ਤਾਂ ਅਲੋਟਡ ਕੋਟੇ 'ਚੋਂ ਵੀ ਸਾਨੂੰ ਪਾਣੀ ਪੂਰਾ ਨਹੀਂ ਮਿਲਦਾ, ਤਾਂ ਰਿਜ਼ਲਟ ਇਹ ਹੈ ਕਿ ਸਾਡੀਆਂ ਨਹਿਰਾਂ ਜਿਹੜੀਆਂ ਉਹ ਬੰਦ ਹੀ ਰਹਿੰਦੀਆਂ ਨੇ ਹੁਣ, ਔਰ ਉਸੇ ਦਾ ਸਿੱਟਾ ਹੈ ਕਿ ਅਸੀਂ ਧਰਤੀ ਹੇਠੋਂ ਪਾਣੀ ਜ਼ਿਆਦਾ ਕੱਢਣ ਲਈ ਮਜਬੂਰ ਹੋ ਰਹੇ ਹਾਂ। ਇਸ ਪਾਸੇ ਨੂੰ ਕਦਮ ਵਧਾਉਣੇ ਪੈਣਗੇ। ਇਸੇ ਕਰਕੇ ਇੱਕ ਮੁਹਿੰਮ ਹੈ ਜਿਹੜੀ ਅਸੀਂ ਛੇੜੀ ਹੋਈ ਹੈ ਕਿ ਜਿਹਦੇ ਅਸੀਂ ਥੱਲੇ ਪਿੰਡਾਂ 'ਚ ਲਗਾਤਾਰ ਪ੍ਰਚਾਰ ਪ੍ਰੋਪੇਗੈਂਡਾ ਵੀ ਕਰ ਰਹੇ ਹਾਂ। ਇਹ ਜਨਤਕ ਮੁਹਿੰਮ ਬਣਾਉਣੀ ਪਊਗੀ ਕਿ ਹਰ ਖੇਤ ਤੱਕ ਨਹਿਰੀ ਪਾਣੀ, ਹਰ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਹੈ ਜਿਹੜਾ, ਇਹ ਇੱਕ ਨਾਅਰਾ ਪੰਜਾਬੀਆਂ ਨੂੰ ਬੁਲੰਦ ਆਵਾਜ਼ 'ਚ ਲਾਉਣਾ ਪਊਗਾ। ਜਿੱਥੋਂ ਤੱਕ ਹਰਿਆਣਾ ਅਸੀਂ ਸਮਝਦੇ ਹਾਂ ਲੋੜ ਤਾਂ ਉੱਧਰਲੇ ਵੀ, ਉੱਥੇ ਵੀ ਵਸੋਂ ਵੱਸਦੀ ਹੈ, ਉੱਥੇ ਵੀ ਸਾਡੇ ਭਰਾ ਭੈਣ ਵੱਸਦੇ ਨੇ, ਉਹਨਾਂ ਨੂੰ ਵੀ ਪਾਣੀ ਦੀ ਲੋੜ ਹੈ। ਉਸ ਕਰਕੇ ਜਿਹੜੀ ਇੱਕ ਕੰਪਰੀਹੈਂਸਿਵ ਨੀਤੀ 'ਚੋਂ ਸਾਡਾ ਹੈਗਾ ਕਿ ਵੀ ਜਮਨਾ ਤੇ ਬੰਨ੍ਹ ਬਣਾਉਣ ਦੀ ਇੱਕ ਪ੍ਰਪੋਜ਼ਲ ਸੀ ਕਿਸੇ ਟਾਈਮ ਗਵਰਨਮੈਂਟ ਦੀ, ਉਸ ਪ੍ਰਪੋਜ਼ਲ ਨੂੰ ਮੈਚੁਰ ਕਰਨਾ ਚਾਹੀਦਾ। ਔਰ ਸ਼ਾਰਦਾ ਜਿਹੜੀ ਗੰਗਾ ਦੀ ਟ੍ਰਿਬਿਊਟਰੀ ਹੈ, ਸਹਾਇਕ ਨਦੀ ਹੈ, ਉਹਦਾ ਪਾਣੀ ਹੈ ਜਿਹੜਾ ਬਿਨਾਂ ਵਰਤੋਂ ਜਿਹੜਾ ਜਾ ਰਿਹਾ, ਗੰਗਾ ਦਾ ਬਹੁਤ ਸਾਰਾ ਪਾਣੀ ਬੰਗਾਲ ਦੀ ਖਾੜੀ 'ਚ ਜਾਈ ਜਾ ਰਿਹਾ, ਇਸ ਪਾਣੀ ਨੂੰ ਵਰਤੋਂ 'ਚ ਲਿਆਉਣਾ ਚਾਹੀਦਾ ਆ। ਸ਼ਾਰਦਾ ਤੋਂ ਜਮਨਾ ਲਿੰਕ ਨਹਿਰ ਬਣਾ ਕੇ ਪੱਛਮੀ ਯੂਪੀ ਦੀਆਂ, ਹਰਿਆਣੇ ਦੀਆਂ, ਰਾਜਸਥਾਨ ਦੀਆਂ ਪਾਣੀ ਲੋੜਾਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾ ਸਕਦੀਆਂ ਔਰ ਇਸ ਪਾਸੇ ਨੂੰ ਕਦਮ ਹੈ ਜਿਹੜੇ ਪੁੱਟੇ ਜਾਣੇ ਚਾਹੀਦੇ ਨੇ। ਇਸ ਮਾਮਲੇ 'ਚ ਹਰਿਆਣੇ ਜਾਂ ਸੰਬੰਧਿਤ ਸੂਬਿਆਂ ਨਾਲ ਗਵਰਨਮੈਂਟ ਨੂੰ ਗੱਲਬਾਤ ਕਰਨ ਲਈ ਕੇਂਦਰ ਸਰਕਾਰ ਨੂੰ ਕਦਮ ਵਧਾਉਣੇ ਚਾਹੀਦੇ ਨੇ ਤੇ ਉਹਨਾਂ ਦੀ ਵਿੱਤੀ ਮਦਦ ਵੀ ਹੈ ਜਿਹੜੀ ਕਰਨੀ ਚਾਹੀਦੀ ਆ। ਔਰ ਪੰਜਾਬ 'ਚ ਨਹਿਰੀ ਢਾਂਚਾ ਪੈਰਾਂ ਸਿਰ ਹੋ ਸਕੇ, ਪੰਜਾਬ 'ਚ ਫਸਲੀ ਵਿਭਿੰਨਤਾ ਹੋ ਸਕੇ, ਇਸ ਕਰਕੇ ਪੰਜਾਬ ਨੂੰ ਵੀ ਵਿਸ਼ੇਸ਼ ਵਿੱਤੀ ਪੈਕੇਜ ਹੈ ਜਿਹੜਾ ਕੇਂਦਰ ਸਰਕਾਰ ਨੂੰ ਦੇਣਾ ਚਾਹੀਦਾ, ਤਾਂ ਜੋ ਅਸੀਂ ਇਸ ਮਾਮਲੇ 'ਚ ਜਿਸ ਸੰਕਟ 'ਚ ਫਸੇ ਹਾਂ, ਹਰਾ ਇਨਕਲਾਬ ਸਾਡੀ ਆਪਣੀ ਚੁਆਇਸ ਨਹੀਂ ਸੀ, ਗਵਰਨਮੈਂਟ ਨੇ ਇੱਥੇ ਥੋਪਿਆ ਸਾਡੇ ਉੱਪਰ, ਔਰ ਉਸ ਦਾ ਜੇ ਅਸੀਂ ਸਿੱਟਾ ਭੁਗਤ ਰਹੇ ਹਾਂ ਤਾਂ ਅਸੀਂ ਗਵਰਨਮੈਂਟ ਦੀ ਹੀ ਨੀਤੀ ਨੂੰ ਲਾਗੂ ਕੀਤਾ ਨਾ। ਹੁਣ ਜੇ ਸੰਕਟ 'ਚ ਹੈ ਤਾਂ ਗਵਰਨਮੈਂਟ ਨੂੰ ਹੀ ਬਾਂਹ ਫੜਨੀ ਚਾਹੀਦੀ ਹੈ। ਔਰ ਜਿਸ ਤਰ੍ਹਾਂ ਤਾਕਤਾਂ ਦਾ ਕੇਂਦਰੀਕਰਨ ਹੈ, ਜਿਸ ਤਰ੍ਹਾਂ ਟੈਕਸ ਰਜੀਮ ਦਾ GST ਬਣਾ ਕੇ ਕੇਂਦਰੀਕਰਨ ਕੀਤਾ ਗਿਆ, ਤਾਂ ਸੈਂਟਰਲ ਗਵਰਨਮੈਂਟ ਨੂੰ ਹੁਣ ਵਿਸ਼ੇਸ਼ ਵਿੱਤੀ ਪੈਕੇਜ ਹੈ ਜਿਹੜਾ ਪੰਜਾਬ ਨੂੰ ਦੇ ਕੇ ਪੈਰਾਂ ਸਿਰ ਕਰਨਾ ਚਾਹੀਦਾ।
ਤੁਹਾਨੂੰ ਲੱਗਦਾ ਵੀ ਕੇਂਦਰ ਸਰਕਾਰ ਵਿੱਤੀ ਪੈਕੇਜ ਪੰਜਾਬ ਨੂੰ ਦੇ ਦੇਗੀ, ਜਦੋਂ ਕਿ ਪੰਜਾਬ ਦੇ ਜਿਹੜੇ ਰੂਰਲ ਡਿਵੈਲਪਮੈਂਟ ਦਾ ਜਿਹੜਾ ਪੈਸਾ ਉਹ ਹੀ ਨਹੀਂ ਦੇ ਰਹੀ, ਹੋਰ ਪੈਸੇ ਨਹੀਂ ਮਿਲ ਰਹੇ?
ਇਹ ਦੇਣ ਦੀ ਮੰਗ ਕਰਨ ਲਈ ਤਾਂ ਭਗਵੰਤ ਮਾਨ ਸਾਹਿਬ ਨੂੰ ਜਿਹੜੀ ਅਗਵਾਈ ਆ, ਉਹ ਪੰਜਾਬ ਦੇ ਜੇ ਕਸਟੋਡੀਅਨ ਨੇ 3 ਕਰੋੜ ਲੋਕਾਂ ਦੇ, ਉਹ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਇਸ ਗੱਲ ਲਈ ਅੱਗੇ ਆਉਣਾ ਚਾਹੀਦਾ ਹੈ। ਅਸੀਂ ਮੁੱਖ ਮੰਤਰੀ ਨੂੰ ਪਹਿਲਾਂ ਵੀ ਕਿਹਾ ਸੀਗਾ ਕੇਂਦਰ ਦੇ ਇਸ ਧੱਕੇਸ਼ਾਹੀ ਦੇ ਖਿਲਾਫ ਔਰ ਕੇਂਦਰ ਤੋਂ ਆਪਣਾ ਹੱਕ ਲੈਣ ਲਈ ਜੇ ਤੁਸੀਂ ਪੈਰ ਪੁੱਟੋਗੇ ਤਾਂ ਤੁਸੀਂ ਸਾਨੂੰ ਆਪਣੇ ਸਹਿਯੋਗੀ ਦੇ ਰੂਪ 'ਚ ਦੇਖੋਗੇ।
ਮੈਂ ਇੱਕੋ ਗੱਲ ਕਹਿਣੀ, ਅਸੀਂ ਤਾਂ ਇਹਨਾਂ ਨੂੰ ਖੇਤੀ ਨੀਤੀ ਤੇ ਵੀ ਇਹ ਸੁਝਾਅ ਦਿੱਤਾ ਸੀ ਕਿ ਪੰਜਾਬ ਦੀ ਲਗਭਗ ਦੋਹੇ ਫਸਲਾਂ ਦੀ 80-85 ਹਜ਼ਾਰ ਕਰੋੜ ਦੀ CCL limit ਹੈ। ਇਹ ਭਗਵੰਤ ਮਾਨ ਹੋਣੀਂ ਇਸੇ ਗੱਲ ਦਾ ਰੌਲਾ ਪਵਾ ਕੇ ਹੱਲ ਕਰਾ ਲੈਣ ਕਿ ਇਹਦੇ ਚੋਂ ਸਾਨੂੰ ਕੁਝ ਫਸਲਾਂ ਦੀ ਅਸੀਂ MSP ਤੇ ਖਰੀਦ ਕਰ ਸਕਦੇ ਹੋਈਏ, CCL limit 'ਚ ਇਜਾਜ਼ਤ ਦਿੱਤੀ ਜਾਵੇ। ਜੇ ਇਹ ਹੋ ਜੇ ਤਾਂ ਅਸੀਂ ਘੱਟੋ ਘੱਟ ਪੰਜਾਬ ਗੌਰਮੈਂਟ ਤੋਂ 6 ਫਸਲਾਂ ਦੀ MSP ਮੰਗਦੇ ਹਾਂ ਕਿ ਹਾਲ ਦੀ ਘੜੀ ਸੈਂਟਰ ਜਿੰਨੀ ਦੇਰ ਤੱਕ ਬਾਕੀ ਸਾਰੀਆਂ ਦੇ ਲਾਅ ਨਹੀਂ ਬਣਾਉਂਦਾ, ਤੁਸੀਂ 6 ਦੀ ਤਾਂ ਇਹ ਗਰੰਟੀ ਕਰੋ, ਜਿਹਦੇ 'ਚ ਬਾਸਮਤੀ ਹੈ, ਮੱਕੀ ਹੈ, ਮੂੰਗੀ ਹੈ, ਆਲੂ, ਗੋਭੀ, ਮਟਰ ਹੈ। ਇਹਨਾਂ ਦੀ ਅਸੀਂ ਇਹ ਮੰਗੀ ਸੀ ਵੀ ਇਹਦੀ ਕਾਸ਼ਤ ਹੇਠ ਜੇ ਰਕਬਾ ਕੁਝ ਵਧੇਗਾ ਤਾਂ ਇਹ ਸਾਡੀ ਜ਼ਮੀਨ ਦੇ ਉਪਜਾਊਪਨ ਲਈ ਵੀ ਚੰਗਾ ਹੋਏਗਾ ਔਰ ਨਾਲੋਂ ਨਾਲ ਇਹ ਘੱਟ ਪਾਣੀ ਲੈਣ ਵਾਲੀਆਂ ਚੀਜ਼ਾਂ ਨੇ, ਬਾਸਮਤੀ ਘੱਟ ਲੈਂਦੀ ਹੈ, ਤਾਂ ਇਹਦੇ ਨਾਲ ਚੀਜ਼ ਅੱਗੇ ਤੁਰ ਸਕਦੀ ਹੈਗੀ ਹੈ।
ਰਮਿੰਦਰ ਜੀ, ਜਿਹੜਾ ਤਜਰਬਾ ਹੈ, ਪੰਜਾਬ ਸਰਕਾਰ ਨੇ ਮੂੰਗੀ ਦੀ ਕਾਸ਼ਤ ਸ਼ੁਰੂ ਕਰਵਾਈ ਸੀਗੀ, ਉਹਨਾਂ ਕਿਹਾ ਸੀ ਵੀ ਅਸੀਂ ਜਿਹੜਾ ਗੈਪ ਹੈ, ਜਿਹੜਾ ਖੱਪਾ ਹੋਏਗਾ ਭਾਅ ਦੇ ਵਿੱਚ ਐਕਚੁਅਲੀ ਉਹ ਅਸੀਂ ਉਹਦੀ ਪੂਰਤੀ ਕਰਾਂਗੇ। ਉਹ ਹੋਇਆ ਤਾਂ ਹੈ ਨਹੀਂ, ਫਿਰ ਕਿਵੇਂ?
ਨਹੀਂ, ਉਹ ਹੋਇਆ ਨਹੀਂ, ਇਸੇ ਕਰਕੇ ਡਾਈਵਰਸੀਫਿਕੇਸ਼ਨ ਨਹੀਂ ਹੋ ਰਹੀ। ਅਸੀਂ ਬਹੁਤ ਕੈਟਾਗਰੀਕਲੀ, ਜਿਹਨੂੰ ਕਹਿੰਦੇ ਇਹਨਾਂ ਨੂੰ ਸਪੈਸੀਫਿਕਲੀ ਕਿਹਾ ਸੀ ਕਿ ਜੇ ਤੁਸੀਂ ਝੋਨੇ ਜਿੰਨੀ ਆਮਦਨ ਕਿਸਾਨ ਨੂੰ ਗਰੰਟੀ ਨਹੀਂ ਕਰੋਗੇ ਜਾਂ ਉਸ ਤੋਂ ਵੱਧ ਆਮਦਨ ਦੀ ਗਰੰਟੀ ਨਹੀਂ ਕਰੋਗੇ, ਕਿਸਾਨ ਨੇ ਝੋਨਾ ਨਹੀਂ ਛੱਡਣਾ। ਜਿਸ ਚੱਕਰ 'ਚ ਪੰਜਾਬ ਦੀ ਕਿਸਾਨੀ ਕਰਜ਼ਦਾਰੀ 'ਚ ਫਸੀ ਹੋਈ ਹੈ ਇਸ ਮਾਡਲ ਕਰਕੇ, ਉਸ ਨੂੰ ਨਵੇਂ ਪੁਰਾਣੇ ਕਰਨ ਲਈ ਇਹ ਝੋਨੇ ਦੀ ਆਮਦਨ ਹੀ ਇੱਕ ਸਹਾਰਾ ਬਣਦੀ ਹੈ। ਸਰਕਾਰ ਇੰਨੀ ਆਮਦਨ ਦੀ ਗਰੰਟੀ ਕਰ ਦੇਵੇ, ਪੰਜਾਬ ਦੇ ਲੋਕ ਅੱਜ ਡਾਈਵਰਸੀਫਿਕੇਸ਼ਨ ਕਰ ਦੇਣਗੇ। ਇਹ ਆਮਦਨ ਦੀ ਗਰੰਟੀ ਉਦੋਂ ਹੋਣੀ ਹੈ ਜਦੋਂ MSP ਦੇਣਗੇ। ਬਾਸਮਤੀ ਹੇਠ ਰਕਬਾ ਵਧਿਆ ਪੰਜਾਬ 'ਚ ਪਹਿਲਾਂ ਨਾਲੋਂ, ਪਰ ਜੇ ਉਹਦੀ MSP ਤੇ ਖਰੀਦ ਨਹੀਂ, ਵਪਾਰੀ ਉਹਦਾ ਮੁੱਲ ਹੈ ਜਿਹੜਾ ਉਹ ਸਿੱਟ ਦਿੰਦੇ ਨੇ ਥੱਲੇ। ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਗਵਰਨਮੈਂਟ ਜਿਹੜੀ ਕੈਪ ਲਾ ਦਿੰਦੀ ਹੈਗੀ ਆ ਜੇ ਜਾਣ ਵੇਲੇ, ਉਹਦਾ ਵਪਾਰੀਆਂ ਨੂੰ ਲਾਹਾ ਹੁੰਦਾ। ਉਹਦੀ ਜੇ ਸਾਨੂੰ MSP ਦੀ ਗਰੰਟੀ ਕਰ ਦੇਣ ਤਾਂ ਬਾਸਮਤੀ ਹੇਠ ਪੰਜਾਬ 'ਚ ਰਕਬਾ ਵੱਧ ਸਕਦਾ, ਮੂੰਗੀ ਹੇਠ ਰਕਬਾ ਵੱਧ ਸਕਦਾ। ਦਾਲਾਂ ਦੇ ਮਾਮਲੇ 'ਚ ਸਾਨੂੰ ਇਹ ਸਾਰੀ ਵਿਦੇਸ਼ 'ਚੋਂ ਇੰਨੀ ਦਾਲ ਹੈ ਜਿਹੜੀ ਉਹ ਆਯਾਤ ਕਰਦੇ ਨੇ ਔਰ ਉਹਦਾ ਕਰੋੜਾਂ 'ਚ ਜਿਹੜਾ ਰੁਪਈਆ ਤਾਰਦੇ ਨੇ, ਵਿਦੇਸ਼ੀ ਕਰੰਸੀ ਦੇ ਰੂਪ 'ਚ ਜਾਂਦਾ ਉਹ। ਇਹ ਉਹਦੀ MSP ਸਾਨੂੰ ਇੱਥੇ ਦੇ ਦੇਣ, ਜੇ ਅਸੀਂ ਇੱਥੇ ਦਾਲਾਂ ਬੀਜ ਲਾਂਗੇ, ਸਾਨੂੰ ਤਾਂ ਨਾਈਟ੍ਰੋਜਨ ਮਿਲਣੀ ਹੈ, ਸਾਡੀ ਜ਼ਮੀਨ ਦੀ ਉਪਜਾਊਤਾ ਨੂੰ, ਉਪਜਾਊਪਨ ਨੂੰ ਉਹਦਾ ਜਾਂ ਜ਼ਮੀਨ ਦੀ ਟੋਟਲ ਸਿਹਤ ਨੂੰ ਉਹਦਾ ਫਾਇਦਾ ਹੋਣਾ ਹੈਗਾ ਆ। ਉਹ ਗਵਰਨਮੈਂਟ ਉਸ ਪਾਸੇ ਦੇ ਕਦਮ ਨਹੀਂ ਪੁੱਟ ਰਹੀ ਹੈਗੀ। ਜਿੱਥੋਂ ਤੱਕ ਸੈਂਟਰਲ ਗਵਰਨਮੈਂਟ ਦਾ ਸਵਾਲ ਹੈ, ਸੈਂਟਰਲ ਗਵਰਨਮੈਂਟ ਨੇ ਤਾਂ MSP ਦੇ ਮਾਮਲੇ 'ਚ ਇਹ ਕਹਿ ਤਾ ਵੀ ਅਸੀਂ 23 ਫਸਲਾਂ ਤੇ ਦਿੰਨੇ ਆ, ਪਰ ਜਿਹੜੀ ਉਹਦਾ ਭਾਅ ਬੰਨਣ ਦਾ ਤਰੀਕਾ ਆ ਉਹ ਵੀ ਵਿਕਸਿਤ ਤੇ ਘੱਟ ਵਿਕਸਿਤ ਖੇਤਰਾਂ ਦਾ ਬਿਲਕੁਲ ਵੀ ਮੁਲਾਂਕਣ ਨਹੀਂ। ਪੰਜਾਬ 'ਚ ਜੋ ਅੱਜ ਲਾਗਤ ਵਸਤਾਂ ਦੀ ਕੀਮਤ ਹੈ, ਉਸ ਹਿਸਾਬ ਨਾਲ ਜਿੱਥੇ ਖੇਤੀ ਪਹੁੰਚੀ ਹੋਈ ਹੈ ਤਾਂ ਪੰਜਾਬ ਦੀ MSP ਹੋਰ ਹੋਏਗੀ, ਕਿਸੇ ਸੂਬੇ ਦੀ ਹੋਰ ਹੋਏਗੀ। ਇਸ ਮਾਮਲੇ 'ਚ ਲਾਭਕਾਰੀ ਮੁੱਲ ਮਿਲ ਸਕੇ ਉਸ ਹਿਸਾਬ ਨਾਲ ਜਿਹੜਾ ਪ੍ਰਾਈਸ ਕਮਿਸ਼ਨ ਹੈ ਜਿਹੜਾ ਫਸਲਾਂ ਦੇ ਭਾਅ ਤੈਅ ਕਰਦਾ, ਇਸ ਨੂੰ ਵੀ ਕਨਸਟੀਟਿਊਸ਼ਨਲ ਦਰਜਾ ਦੇ ਕੇ ਜ਼ੋਨਲ ਵਾਈਜ਼ ਬਣਾਉਣਾ ਪਊਗਾ, ਜੋ ਕੀਮਤ ਪੰਜਾਬ ਹਰਿਆਣੇ 'ਚ। ਇਹ ਬੇਸਿਕਲੀ ਇਸ ਦੇਸ਼ ਦੇ ਫੈਡਰਲ ਸਟਰਕਚਰ ਨੂੰ ਐਡਰੈਸ ਹੋਣ ਵਾਲੀ ਵੀ ਗੱਲ ਹੈ, ਪਰ ਇਹ ਹੋਊਗਾ ਨਹੀਂ ਕਿਉਂਕਿ ਕਾਰਪੋਰੇਟ ਦਾ ਮੁਨਾਫਾ ਹਿੱਟ ਹੁੰਦਾ, ਉਹਦੇ ਲਈ ਇੱਕ ਲਹਿਰ ਚਾਹੀਦੀ ਹੈ। ਇਸ ਕਰਕੇ ਪਾਣੀਆਂ ਦਾ ਸੰਕਟ ਤੇ ਟੋਟਲ ਫਸਲਾਂ ਦੀ ਵਿਭਿੰਨਤਾ ਦੇ ਸਵਾਲ ਤੇ ਲੋਕਾਂ ਨੂੰ ਹੀ ਆਵਾਜ਼ ਉਠਾਉਣੀ ਪਏਗੀ। ਹੁਕਮਰਾਨਾਂ ਨੇ ਤਾਂ ਆਪਣੀ ਸਿਆਸਤ ਕਰਨੀ ਹੈਗੀ ਆ। ਹੁਣ ਵੀ ਭਗਵੰਤ ਮਾਨ ਹੋਣੀ ਸਿਰਫ 20-21 ਮਈ ਤੱਕ ਦੀ ਸਿਆਸਤ ਕਰ ਰਹੇ ਨੇ, ਉਸ ਤੋਂ ਬਾਅਦ 'ਚੋਂ ਪਾਣੀਆਂ ਦਾ ਮੁੱਦਾ ਉਹਨਾਂ ਦੇ ਮੁਤਾਬਕ ਹੱਲ ਹੋ ਜਾਣਾ। ਪਰ ਜਦੋਂ ਕਿ ਇਸ ਸੰਕਟ ਨੂੰ ਹੱਲ ਕਰਾਉਣ ਲਈ ਲੋਕਾਂ ਨੂੰ ਇੱਕ ਲਹਿਰ ਬਣਾਉਣੀ ਪਏਗੀ। ਇਹ ਨਾਅਰਾ ਹਰ ਪੰਜਾਬੀ ਨੂੰ ਗੁੰਜਾਉਣਾ ਪਊਗਾ ਕਿ ਹਰ ਖੇਤ ਤੱਕ ਨਹਿਰੀ ਪਾਣੀ ਮਿਲੇ, ਹਰ ਘਰ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲੇ, ਔਰ ਉਹਦੇ ਲਈ ਕੁਦਰਤੀ ਪਾਣੀ ਤੇ ਦਰਿਆਈ ਪਾਣੀ ਤੇ ਸਾਨੂੰ ਜਿਹੜੀ ਟੇਕ ਆ ਉਹ ਵਧਾਉਣੀ ਪਊਗੀ। ਕਿਵੇਂ ਅਸੀਂ ਧਰਤੀ ਹੇਠਲੇ ਪਾਣੀ ਨੂੰ ਉੱਪਰ ਲਿਆਈਏ ਤਾਂ ਜੋ ਅਸੀਂ ਪਾਣੀ ਦੀ ਜਿਹੜੀ ਸਾਡੇ ਭਰਪਾਈ ਆ ਹੋ ਸਕੇ। ਮੈਂ ਰੁੜਕੀ ਵਾਲੇ ਮਾਹਰਾਂ ਦੀ ਇੱਕ ਸਟੱਡੀ ਆਈ ਸੀਗੀ, ਉਹ ਦੇਖਦਾ ਸੀ, ਜਿਸ ਤਰ੍ਹਾਂ ਅਸੀਂ ਥੱਲੋਂ ਤੱਗੀ ਚੋਂ ਪਾਣੀ ਕੱਢਿਆ ਤਾਂ ਇੱਕ ਖੋਖਲਾਪਨ ਆ ਗਿਆ। ਪੰਜਾਬ 'ਚ ਤਾਂ ਜ਼ਮੀਨ ਕਿਸੇ ਟਾਈਮ 'ਚ ਧੱਸ ਸਕਦੀ ਹੈ, ਜਿਵੇਂ ਜੋਸ਼ੀ ਮਠ 'ਚ ਜ਼ਮੀਨ ਧਸੀ ਸੀ। ਇਸ ਕਰਕੇ ਇਹਦੇ ਇਕੋਲੋਜੀਕਲ, ਜਿਹਨੂੰ ਕਹਿੰਦੇ ਵਾਤਾਵਰਨ ਪੱਖ ਵੀ ਹੈਗੇ ਨੇ। ਇਹ ਹੁਕਮਰਾਨ ਇਹਨਾਂ ਪਹਿਲੂਆਂ ਤੇ ਤਾਂ ਲੋਕਾਂ ਨੂੰ ਬਿਲਕੁਲ ਵੀ ਚੇਤਨ ਜਾਂ ਅਵੇਅਰ ਹੀ ਨਹੀਂ ਕਰਨਾ ਚਾਹੁੰਦੇ। ਇਹ ਲੋਕ ਲਹਿਰ ਦੇ ਸਾਹਮਣੇ, ਕਿਸਾਨ ਲਹਿਰ ਦੇ ਸਾਹਮਣੇ ਸਵਾਲ ਹੈ। ਅਸੀਂ ਲੋਕਾਂ 'ਚ ਜਾਵਾਂਗੇ ਔਰ ਇਸ ਗੱਲ ਦੀ ਆਵਾਜ਼ ਬਣਾਵਾਂਗੇ ਤਾਂ ਜੋ ਇੱਕ ਲੋਕ ਲਹਿਰ ਜੇ ਉਸਰਦੀ ਹੈ, ਇਹੀ ਹੁਕਮਰਾਨਾਂ ਨੂੰ ਟਿਕਾਣੇ ਕਰ ਸਕਦੀ ਹੈ, ਔਰ ਉਸ ਪਾਸੇ ਦੀ ਮੁਹਿੰਮ ਲਾਮਬੰਦ ਕਰਾਂਗੇ।
ਮੇਰੇ ਦੋ ਸਵਾਲ ਨੇ ਛੋਟੇ। ਮਤਲਬ ਇੱਕ ਤਾਂ ਪੰਜਾਬ ਸਰਕਾਰ ਕਹਿੰਦੀ ਵੀ ਅਸੀਂ ਜਿਹੜਾ ਪਾਣੀ ਟੇਲਾਂ ਤੱਕ ਪਹੁੰਚਾਤਾ ਹੈ, ਇਹਦੀ ਹਕੀਕਤ ਕੀ ਹੈ? ਦੂਜਾ, ਪੰਜਾਬ ਸਰਕਾਰ ਕਹਿੰਦੀ ਵੀ ਅਸੀਂ ਪਾਣੀ ਜਿਹੜੀ ਹੈ ਇਹਦੀ ਵੱਧ ਵਰਤੋਂ ਕਰਨ ਲਈ ਇੱਕ ਮਾਲਵਾ ਨਹਿਰ ਬਣਾ ਰਹੇ ਹਾਂ, ਜਿਹੜੀ ਕਿ ਉਧਰ ਮੁਕਤਸਰ ਜ਼ਿਲ੍ਹੇ ਦੇ ਉਸ ਪਾਸੇ ਵੱਲ ਜਿਹੜੀ ਬਣਨੀ ਹੈ।
ਮਾਲਵਾ ਨਹਿਰ ਹਾਲੇ ਕਾਗਜ਼ਾਂ 'ਚ।
ਅੱਛਾ।
ਮਾਲਵਾ ਨਹਿਰ ਜਿੰਨਾ ਇਹਨਾਂ ਨੇ ਕਿਹਾ ਕਿ ਉੱਥੇ ਜਿਸ ਰਕਬੇ ਨੂੰ ਜੇ ਜਿੰਨਾ ਸਾਡਾ ਮੋਗਿਆਂ ਤੋਂ ਪਾਣੀ ਦਾ ਸਾਡਾ ਅਲਾਉਂਸ ਹੈ, ਭੱਤਾ ਆ, ਉਹ ਜਿੰਨੇ ਰਕਬੇ ਨੂੰ ਇਹਨਾਂ ਨੇ ਲਾਉਣੀ ਸੀ, ਉਹ ਲਗਭਗ ਇਹਨਾਂ ਨੇ ਜਿੰਨੇ ਪਾਣੀ ਦੀ ਨਹਿਰ ਬਣਾਉਣੀ ਹੈ ਉਹਦੇ 'ਚ 600 ਕਿਊਸੈਕ ਪਾਣੀ ਹੈ ਜਿਹੜਾ ਉਹ ਸਾਡੀ ਲੋੜ 'ਚ ਪੈਣਾ, 1400 ਕਿਊਸੈਕ ਰਾਜਸਥਾਨ ਨੂੰ ਦੇਣ ਦੀ ਸਕੀਮ ਹੈ। ਇਹ ਸਵਾਲ ਕਿਸੇ ਨੇ ਵੀ ਨਹੀਂ ਅੱਜ ਤੱਕ ਭਗਵੰਤ ਮਾਨ ਨੂੰ ਉਠਾਇਆ ਕਿ ਵੀ 2000 ਕਿਊਸੈਕ ਦੀ ਨਹਿਰ, ਜਿੰਨੀ ਫਸਲ ਤੁਸੀਂ ਕਹਿ ਰਹੇ ਹੋ ਵਾਟਰ ਅਲਾਉਂਸ ਮੁਤਾਬਕ, ਉਹ ਤਾਂ 600 ਕਿਊਸੈਕ ਪਾਣੀ ਦੀ ਲੋੜ ਪਊਗੀ, 1400 ਕਿਊਸੈਕ ਪਾਣੀ ਕਿਹਨੂੰ ਦੇਣਾ ਹੈ? ਮੈਂ ਇਹੀ ਕਹਿਣਾ ਕਿ ਵੀ ਸਾਰੇ ਮਾਮਲੇ ਨੇ ਜਿਹੜੇ ਹਾਲੇ, ਕਿਉਂਕਿ ਹਾਲੇ ਤਾਂ ਉਹ ਨਹਿਰ ਕਿਤੇ ਨਜ਼ਰ ਵੀ ਨਹੀਂ ਆਉਂਦੀ, ਸਿਰਫ ਐਲਾਨ ਹੀ ਹੈ। ਜਿੱਥੋਂ ਤੱਕ ਟੇਲਾਂ ਦਾ ਸਵਾਲ ਹੈ, ਦੇਖੋ ਪੰਜਾਬ ਦੇ ਮਾਹਰ ਜਿਹੜੇ ਪਾਣੀ ਨਾਲ ਜੁੜੇ ਹੋਏ ਮਾਹਰ ਨੇ ਜਾਂ ਵੱਖੋ ਵੱਖਰੇ ਅਧਿਕਾਰੀ ਨੇ ਜਿਹੜੇ ਇਸ ਸਾਰੇ ਮਾਮਲੇ ਨਾਲ ਜੁੜੇ ਰਹੇ ਨੇ, ਉਹਨਾਂ ਦੇ ਮੁਤਾਬਕ ਪੰਜਾਬ ਦਾ ਜਿਹੜਾ ਨਹਿਰੀ ਢਾਂਚਾ ਆ, ਜਿਹੜਾ ਪੁਰਾਣਾ ਨਹਿਰੀ ਢਾਂਚਾ ਸੀ, ਜੇ ਉਹਨੂੰ ਵੀ ਪੁਨਰ ਨਿਰਮਾਣ ਦੇ ਕਾਰਜ ਚੋਂ ਪੈਰਾਂ ਸਿਰ ਕਰਨਾ ਆ, ਤਾਂ 15,000 ਕਰੋੜ ਰੁਪਏ ਦੇ ਵਿੱਤੀ ਬਜਟ ਦੀ ਜ਼ਰੂਰਤ ਹੈ। ਪੰਜਾਬ ਗਵਰਨਮੈਂਟ ਨੇ ਇਹ ਪ੍ਰੋਜੈਕਟ ਜਿਹੜਾ ਸ਼ੁਰੂ ਕੀਤਾ ਹੈ, ਉਹਦੇ 'ਚ ਇਸ ਵਾਰੀ ਦੇ ਪੰਜਾਬ ਦੇ ਬਜਟ ਦੇ ਵਿੱਚ ਇਹਦੇ ਲਈ 3346 ਕਰੋੜ ਰੁਪਈਆ ਰੱਖਿਆ। ਉਹਦੇ 'ਚੋਂ ਵੀ 1300 ਕਰੋੜ ਦੇ ਪ੍ਰੋਜੈਕਟ ਪਿਛਲੇ ਸਾਲਾਂ ਦੇ ਚੱਲ ਰਹੇ ਨੇ, ਯਾਨੀ ਕਿ 2000 ਕਰੋੜ ਰੁਪਈਆ ਰੱਖਿਆ। ਇਸ ਢੰਗ ਨਾਲ ਤਾਂ ਨਹਿਰੀ ਢਾਂਚਾ ਪੈਰਾਂ ਸਿਰ ਕਰਨ ਨੂੰ ਅੱਗੇ ਲਗਭਗ 7, 7.5 ਸਾਲ ਦਾ ਸਮਾਂ ਹੈ ਜਿਹੜਾ ਲੋੜੀਂਦਾ। ਪੁਰਾਣਾ ਨਹਿਰੀ ਢਾਂਚਾ ਜੇ ਉਹਨੂੰ ਪੁਨਰ ਨਿਰਮਾਣ ਦੇ ਪ੍ਰੋਸੈਸ 'ਚੋਂ ਵੀ ਗੁਜ਼ਾਰਨਾ ਹੋਵੇ ਤਾਂ ਇੰਨਾ ਸਮਾਂ ਚਾਹੀਦਾ। ਤੋ ਕਿਸ ਹਿਸਾਬ ਨਾਲ ਟੇਲਾਂ ਤੇ ਪਾਣੀ ਜਿਹੜਾ ਪਹੁੰਚ ਗਿਆ? ਇਹ ਇਸ਼ਤਿਹਾਰੀ ਚੀਜ਼ਾਂ ਜ਼ਿਆਦੀਆਂ ਨੇ। ਪੰਜਾਬ 'ਚ ਅੱਜ ਵੀ ਨਹਿਰਬੰਦੀ 9-9 ਮਹੀਨੇ ਰਹਿੰਦੀ ਹੈ। ਸਾਡੇ ਬਹੁਤ ਸਾਰੇ ਇਲਾਕਿਆਂ 'ਚ ਅਕਤੂਬਰ ਦਾ ਨਹਿਰਾਂ 'ਚ ਪਾਣੀ ਆਇਆ ਹੋਇਆ ਔਰ ਟੇਲਾਂ ਦੀ ਤਾਂ ਗੱਲ ਛੱਡੋ, ਨਹਿਰਾਂ ਸੁੱਕੀਆਂ ਚੱਲਦੀਆਂ ਪਈਆਂ ਨੇ, ਜਦੋਂ ਕਿ ਲੋਕ ਸਬਜ਼ੀਆਂ ਦੀ ਬਿਜਾਈ ਕਰ ਰਹੇ ਨੇ ਜਾਂ ਕਰ ਚੁੱਕੇ ਨੇ, ਮੱਕੀ ਲੋਕਾਂ ਨੇ ਬੀਜ ਲਈ ਹੈ ਔਰ ਨਰਮੇ ਬੈਲਟ ਨੂੰ ਵੀ ਪਾਣੀ ਚਾਹੀਦਾ ਸੀ। ਹੁਣ ਝੋਨੇ ਦਾ ਸੀਜ਼ਨ ਆਉਣ ਵਾਲਾ, ਸਿੱਧੀ ਬਿਜਾਈ ਅੱਜ ਤੋਂ ਸ਼ੁਰੂ ਵੀ ਹੋ ਗਈ, ਨਹਿਰਾਂ 'ਚ ਪਾਣੀ ਨਹੀਂ ਹੈ। ਇਹ ਇਸ ਕਰਕੇ ਇਹ ਸਵਾਲ ਜਿਹੜੇ ਹੌਲੀ ਹੌਲੀ ਚੇਤਨਾ ਦਾ ਹਿੱਸਾ ਬਣ ਰਹੇ ਨੇ। ਦਿੱਲੀ ਮੋਰਚੇ ਦੀ ਇੰਨੀ ਕੁ ਪ੍ਰਾਪਤੀ ਤਾਂ ਪੰਜਾਬ 'ਚ ਹੈਗੀ ਆ ਕਿ ਪੰਜਾਬ ਦਾ ਕਿਸਾਨ ਜਾਂ ਪੰਜਾਬ ਦਾ ਜਨਮਾਨਸ ਕੁਝ ਐਸੇ ਸਵਾਲ ਜਿਹੜੇ ਪਹਿਲਾਂ ਉਹ ਦੂਰ ਤੱਕ ਵੀ ਨਹੀਂ ਸੀ ਸੋਚਦਾ, ਉਹ ਉਹਦੀ ਚੇਤਨਾ ਦਾ ਹਿੱਸਾ ਬਣੇ ਨੇ ਤੇ ਉਹਦੀ ਡਿਮਾਂਡ ਲਗਾਤਾਰ ਵੱਧ ਰਹੀ ਹੈ। ਜੇ ਅੱਜ ਟੇਲਾਂ ਤੇ ਪਾਣੀ ਪਹੁੰਚਾਉਣ ਦਾ ਇਸ਼ਤਿਹਾਰ ਦੇਣ ਦੀ ਨੌਬਤ ਆ ਰਹੀ ਹੈ ਤੇ ਇਸ ਕਰਕੇ ਹੈ ਕਿ ਤਾਂ ਜੋ ਲੋਕਾਂ ਨੂੰ ਠੰਡਾ ਛਿੜਕਾਇਆ ਜਾ ਸਕੇ। ਪਰ ਲੋਕਾਂ ਦੇ ਮਨਾਂ 'ਚ ਇਹ ਸਵਾਲ ਗਹਿਰਾ ਹੋ ਰਿਹਾ ਔਰ ਜਿਵੇਂ ਜਿਵੇਂ ਸੰਕਟ ਵਧੇਗਾ, ਲੋਕ ਇਸ ਗੱਲ ਦੀ ਡਿਮਾਂਡ ਹੋਰ ਵੀ ਜ਼ਿਆਦਾ ਅੱਗੇ ਕਰਨਗੇ। ਪੰਜਾਬ ਸਾਡੀ ਜਥੇਬੰਦੀ ਜਾਂ ਪੰਜਾਬ 'ਚ ਜਿਹੜੀਆਂ ਇਸ ਢੰਗ ਨਾਲ ਸੋਚਣ ਵਾਲੀਆਂ ਕਿਸਾਨ ਜਥੇਬੰਦੀਆਂ ਨੇ, ਉਹ ਸਾਰੀਆਂ ਇਸ ਮਾਮਲੇ ਤੇ ਮੁਹਿੰਮ ਲਾਮਬੰਦ ਕੀਤੀ ਹੋਈ ਆ ਉਹਨਾਂ ਨੇ ਔਰ ਇਸ ਨੂੰ ਹੋਰ ਜਰਮਾ ਦੇਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰ ਰਹੇ ਨੇ। ਲਗਾਤਾਰ ਆਵਾਜ਼ ਉਠਾਉਂਦੇ ਆ ਰਹੇ ਆ ਭਗਵੰਤ ਮਾਨ ਦੇ ਪੀਰੀਅਡ ਤੋਂ ਵੀ ਜਾਂ ਹੋਰਾਂ ਤੋਂ ਵੀ, ਔਰ ਉਹ ਆਵਾਜ਼ ਲੋਕ ਲਹਿਰ ਇੱਕ ਬਣ ਸਕੇ, ਇਸ ਪ੍ਰਤੀ ਅਸੀਂ ਜਿਹੜੇ ਕਦਮ ਹੈ ਉਹ ਲੈ ਰਹੇ ਹਾਂ। ਜੇ ਇਸ ਮਾਮਲੇ 'ਚ ਜਦੋਂ ਲੋਕ ਲਹਿਰ ਦਾ ਇੱਕ ਤਕਾਜ਼ਾ ਬਣ ਗਿਆ, ਇੱਕ ਸਾਨੂੰ ਲੱਗਿਆ ਕਿ ਆਧਾਰ ਬਣ ਗਿਆ ਤੇ ਹੁਕਮਰਾਨਾਂ ਨੇ ਨਾ ਸੁਣਿਆ, ਤਾਂ ਅਸੀਂ ਮੋਰਚਾ ਲਾਉਣ ਤੋਂ ਵੀ ਫਿਰ ਉਹ ਗੁਰੇਜ਼ ਨਹੀਂ ਕਰਾਂਗੇ। ਉਨੀ ਦੇਰ ਤੱਕ ਆਵਾਜ਼ ਉਠਾਉਂਦੇ ਰਹਾਂਗੇ। ਹਾਂ, ਮੁੱਖ ਮੰਤਰੀ ਸਾਹਿਬ ਅਪਮਾਨਜਨਕ ਬਿਆਨ ਦੇਣ, ਸ਼ਰਮਨਾਕ ਬਿਆਨ ਦੇਣ, ਕਿਸਾਨ ਲਹਿਰ ਨੂੰ ਲੋਕਾਂ ਦੀ ਨਜ਼ਰਾਂ 'ਚ ਗੇਰਨ ਲਈ, ਬਦਨਾਮ ਕਰਨ ਲਈ ਅਮਿਤ ਸ਼ਾਹ ਦੀ ਸਟ੍ਰੈਟਜੀ ਤੇ ਕੰਮ ਕਰੀ ਜਾਣ, ਤਾਂ ਇਹ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਇਸ ਮਾਮਲੇ 'ਚ ਪੰਜਾਬ ਦੇ ਲੋਕ ਸਾਰਾ ਸੱਚ ਜਾਣਦੇ ਨੇ। ਉਹਨਾਂ ਨੇ ਸੰਘਰਸ਼ਾਂ ਦੇ ਇਤਿਹਾਸ ਦੇ ਵਿੱਚ ਦੇਖਿਆ ਕਿ ਕਿਸਾਨ ਲਹਿਰ ਆਪਣੀ ਬਣਦੀ ਭੂਮਿਕਾ ਨਿਭਾ ਰਹੀ ਹੈ। ਮੁੱਖ ਮੰਤਰੀ ਨੂੰ ਇਹੋ ਜਿਹੇ ਬਿਆਨ ਦੇਣ ਦੀ ਬਜਾਏ ਪੰਜਾਬ ਦੇ ਸਾਰੇ ਲੋਕਾਂ ਨੂੰ ਨਾਲ ਲੈ ਕੇ ਇਸ ਮਸਲੇ ਨੂੰ ਹੱਲ ਕਰਨ ਦੇ ਕਦਮ ਚੁੱਕਣੇ ਚਾਹੀਦੇ ਨੇ। ਕੇਂਦਰ ਦੀ ਧੱਕੇਸ਼ਾਹੀ ਖਿਲਾਫ ਜੇ ਮੁੱਖ ਮੰਤਰੀ ਪੈਰ ਲਾਊਗਾ ਤਾਂ ਅਸੀਂ ਸਾਥ ਦੇਵਾਂਗੇ, ਐਨ ਡਟ ਕੇ ਸਾਥ ਦੇਵਾਂਗੇ। ਜੇ ਸਸਤੀ ਸਿਆਸਤ ਕਰੂਗਾ ਤੇ ਸਾਨੂੰ ਜਿਹੜਾ ਆਵਾਜ਼ ਉਠਾਉਣ ਵਾਲਿਆਂ ਨੂੰ ਭੰਡੂਗਾ, ਕਿਉਂਕਿ ਅਸੀਂ ਤਾਂ ਵਿਧਾਨ ਸਭਾ 'ਚ ਮਤਾ ਪਾਸ ਕਰਨਾ ਨਹੀਂ, ਅਸੀਂ ਤਾਂ ਸਮਾਜਿਕ ਤੇ ਉਸ ਤਰ੍ਹਾਂ ਦੀਆਂ ਜਥੇਬੰਦੀਆਂ ਅਸੀਂ ਆਵਾਜ਼ ਉਠਾ ਸਕਦੇ ਹਾਂ। ਇਹ ਕੰਮ ਸੰਵਿਧਾਨਕ ਤੌਰ ਤੇ ਜਿਨ੍ਹਾਂ ਨੂੰ ਜ਼ਿੰਮੇਵਾਰੀ ਮਿਲੀ ਹੋਈ ਹੈ, ਉਹਨਾਂ ਦਾ ਅਧਿਕਾਰ ਹੈ, ਉਹ ਭਗਵੰਤ ਮਾਨ ਹੋਰਾਂ ਨੂੰ ਮਿਲੀ ਹੋਈ ਹੈ। ਨਹੀਂ ਨਿਭਾਉਣਗੇ ਤਾਂ ਲੋਕਾਂ ਦੇ ਕਚਹਿਰੀ 'ਚ ਇਹਦਾ ਜਵਾਬ ਤਾਂ ਦੇਣਾ ਪਊਗਾ।
ਰਮਿੰਦਰ ਜੀ, ਤੁਸੀਂ ਇਹ ਸ਼ੋਅ 'ਚ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਮਿਹਰਬਾਨੀ, ਮਿਹਰਬਾਨੀ ਜੀ, ਮਿਹਰਬਾਨੀ।